ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ ਬਿਯੋਂਡ ਦਾ ਹੈਡਲਾਈਨਸ ਵਿਦ MANDEEP PUNIA ਦੇ ਵਿੱਚ। ਹਰ ਰੋਜ਼ ਦੀ ਤਰ੍ਹਾਂ ਪ੍ਰੋਗਰਾਮ 'ਚ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ MANDEEP PUNIA ਜੀ ਦਾ ਤੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਅਹਿਮ ਖਬਰਾਂ ਹੁੰਦੀਆਂ ਨੇ ਜਿਨ੍ਹਾਂ ਤੇ ਚਾਨਣਾ ਪਾਈਦਾ। ਸੋ ਕਰਦੇ ਹਾਂ ਉਹਨਾਂ ਦਾ ਪ੍ਰੋਗਰਾਮ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ, ਸਤਿ ਸ੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲੀ ਖਬਰ ਦੇ ਵੱਲ ਜੇਕਰ ਆਪਾਂ ਚੱਲੀਏ ਤਾਂ ਨੇਪਾਲ ਦੇ ਵਿੱਚ ਫੈਲੀ ਅਸ਼ਾਂਤੀ ਤੋਂ ਬਾਅਦ ਹੁਣ ਜਦੋਂ ਅੰਤਰਿਮ ਤੌਰ ਦੇ ਉੱਪਰ ਕਿਸ ਦੇ ਹੱਥ ਵਾਗਡੋਰ ਦੇਣੀ ਹੈ ਉਸ ਨੂੰ ਲੈ ਕੇ ਗੱਲ ਤੁਰੀ ਤਾਂ ਫਿਰ ਤੋਂ ਜੈਨਜ਼ੀ ਪ੍ਰਦਰਸ਼ਨਕਾਰੀ ਇੱਕ ਦੂਸਰੇ ਦੇ ਨਾਲ ਭਿੜ ਜਾਂਦੇ ਨੇ, ਆਪਸੀ ਝੜਪ ਹੋ ਜਾਂਦੀ ਹੈ। ਤੁਸੀਂ ਕੱਲ ਵੀ ਇਸ ਤੇ ਚਾਨਣਾ ਪਾਇਆ ਸੀ, ਪਰ ਅੱਜ ਕਹਿੰਦੇ ਵੀ ਨਾਮ ਵੀ ਪ੍ਰਸਤਾਵਿਤ ਕਰ ਦਿੱਤਾ ਗਿਆ ਹੈ। ਕਿਸ ਦਾ ਨਾਮ ਅੱਗੇ ਚੱਲ ਰਿਹਾ ਜੀ? ਪਾਇਓ ਜ਼ਰਾ ਚਾਨਣਾ, ਜਾਂ ਫਿਰ ਗੱਲ ਸਿਰੇ ਲੱਗ ਗਈ ਹੈ?
ਦੇਖੋ, ਜਿਹੜੇ ਨੇਪਾਲ ਦੇ ਵਿੱਚ ਜੈਨਜੀਜ਼ ਦਾ ਪੂਰਾ ਅੰਦੋਲਨ ਚੱਲ ਰਿਹਾ ਹੈਗਾ, ਪੂਰੇ ਆਪਾਂ ਕਹਿ ਲਈਏ ਕਿ ਤਖਤਾ ਪਲਟ ਜਿਹੜਾ ਹੋਇਆ ਹੈਗਾ ਉੱਥੇ, ਕਿਉਂਕਿ ਪ੍ਰਧਾਨ ਮੰਤਰੀ ਉੱਥੋਂ ਦਾ ਭੱਜ ਗਿਆ ਹੈਗਾ। ਉੱਥੇ ਪਹਿਲਾਂ ਇਹ ਗੱਲ ਨਿਕਲ ਕੇ ਆ ਰਹੀ ਸੀਗੀ ਕਿ ਸੁਸ਼ੀਲਾ ਕਾਰਕੀ ਨੂੰ ਉਹਨਾਂ ਨੇ ਇੰਟਰਿਮ ਪ੍ਰਾਈਮ ਮਿਨਿਸਟਰ ਚੁਣ ਲਿਆ ਹੈਗਾ, ਪਰ ਉੱਥੇ ਜਿਹੜੇ ਗੁੱਟ ਸੀਗੇ ਉਹਨਾਂ 'ਚ ਆਪਸ 'ਚ ਲੜਾਈ ਹੋਈ ਹੈ ਤੇ ਇੱਕ ਗੁੱਟ ਨੇ ਕਿਹਾ ਹੈਗਾ ਕਿ ਜਿਹੜੇ ਇਹ ਸੁਸ਼ੀਲਾ ਕਾਰਕੀ ਹੈਗੇ ਆ, ਇਹ ਇੰਡੀਆ ਦੇ ਸਮਰਥਕ ਨੇ, ਇਹ ਇੰਡੀਆ ਦੇ ਅਕੋਰਡਿੰਗ ਚੱਲਣਗੇ ਤੇ ਇਸ ਕਰਕੇ ਉਹਨਾਂ ਤੇ ਨਾਂ ਤੇ ਆਪੱਤੀ ਜਤਾਈ ਗਈ ਹੈ। ਤੇ ਇਸ ਵਿਚਕਾਰ ਆਪਸ 'ਚ ਉਹ ਦੋ ਗੁੱਟਾਂ ਦੀ ਲੜਾਈ ਵੀ ਹੋਈ, ਇੱਕ ਦੂਜੇ ਮਤਲਬ ਇੱਕ ਗੁੱਟ ਚਾਹ ਰਿਹਾ ਸੀਗਾ, ਜਿਵੇਂ ਇੱਕ ਗੁੱਟ ਆਰਮੀ ਦੇ ਆਫਿਸ ਵੱਲ ਵੱਧ ਗਿਆ ਸੀਗਾ ਤੇ ਉੱਥੇ ਪ੍ਰਦਰਸ਼ਨ ਕਰਨ ਗਿਆ ਸੀ ਤੇ ਦੂਜੇ ਗੁੱਟ ਨੇ ਉਹਨਾਂ ਨੂੰ ਰੋਕਿਆ ਕਿ ਆਪਾਂ ਆਰਮੀ ਨਾਲ ਪੰਗਾ ਨਹੀਂ ਲੈਣਾ। ਉੱਥੇ ਉਹਨਾਂ ਦੇ ਟਕਰਾਹਟ ਬਣੀ ਹੈ ਜੀ। ਬਾਕੀ ਜਿਹੜੇ ਨਾਂ ਹੈਗੇ ਆ ਉਹਨਾਂ ਤੇ ਵੀ ਪੂਰਾ ਮਾਮਲਾ ਚੱਲ ਹੀ ਰਿਹਾ। ਜਿਹੜਾ ਕਾਠਮੰਡੂ ਦਾ ਮੇਅਰ ਵੀ ਹੈ ਤੇ ਜਿਹੜਾ ਰੈਪਰ ਹੈ ਨੇਪਾਲ ਦਾ, ਜਿਹੜਾ ਪਾਪੂਲਰ ਰੈਪ ਸੌਂਗਾਂ ਦਾ ਜਿਹੜਾ ਫੇਸ ਹੈ ਬਲੇਨ ਸ਼ਾਹ, ਉਹਦਾ ਜਿਹੜਾ ਗੁੱਟ ਹੈ ਉਹ ਹੁਣ ਬਲੇਨ ਸ਼ਾਹ ਦੇ ਨਾਂ ਵਾਸਤੇ ਪੁਸ਼ ਕਰ ਰਿਹਾ ਹੈਗਾ। ਇਸੇ ਕਰਕੇ ਉਹਨਾਂ ਨੇ ਸੁਸ਼ੀਲਾ ਕਾਰਕੀ ਦੇ ਨਾਂ ਤੇ ਰੋਕ ਲਾਈ ਹੈ। ਦੇਖੋ, ਜਿਹੜੀ ਨੇਪਾਲ ਹੈ ਉੱਥੇ ਹੁਣ ਤੱਕ ਵੀ ਕਰਫਿਊ ਲੱਗਿਆ ਹੋਇਆ ਹੈਗਾ ਤੇ ਹੁਣ ਤੱਕ ਜਿਹੜੇ ਜੈਨਜੀ ਪ੍ਰੋਟੈਸਟਰਸ ਹੈਗੇ ਆ ਉਹ ਸੜਕਾਂ ਤੇ ਫਿਰ ਰਹੇ ਨੇ। ਬਹੁਤ ਸਾਰੇ ਜਿਹੜੇ ਸਾਬਕਾ ਪੀਐਮ ਸੀਗੇ ਨੇਪਾਲ ਦੇ, ਪ੍ਰਧਾਨ ਮੰਤਰੀ ਸੀ, ਉਹਨਾਂ ਨੂੰ ਕੁੱਟਿਆ ਵੀ ਗਿਆ, ਫਾਈਨੈਂਸ ਮਿਨਿਸਟਰ, ਹੋਰ ਵੀ ਕਈ ਮੰਤਰੀ ਵਗੈਰਾ ਉਹਨਾਂ ਨੂੰ ਕੁੱਟਿਆ ਗਿਆ। ਮੌਕੇ ਤੇ ਜਿਹੜੇ ਪੀਐਮ ਸੀਗੇ ਕੇਪੀ ਸ਼ਰਮਾ ਓਲੀ, ਉਹ ਭੱਜ ਗਏ ਸੀਗੇ। ਤੇ ਮਤਲਬ ਹੁਣ ਇਸ ਚੀਜ਼ ਤੇ ਫੇਸ ਫਸਿਆ ਹੋਇਆ ਹੈਗਾ ਕਿ ਕਿਹਦਾ ਨਾਂ ਅੱਗੇ ਕੀਤਾ ਜਾਵੇ। ਕਈ ਸਾਰੇ ਨਾਮ ਆ ਰਹੇ ਨੇ, ਕੁਲਮਾਨ ਘੀਸਿੰਗ ਦਾ ਨਾਂ ਹੈ, ਸੁਸ਼ੀਲਾ ਕਾਰਕੀ ਦਾ ਨਾਂ ਹੈ, ਬਲੇਨ ਸ਼ਾਹ ਦਾ ਨਾਂ ਹੈ। ਬਲੇਨ ਸ਼ਾਹ ਦਾ ਜਿਹੜਾ ਧੜਾ ਦੱਸਿਆ ਜਾ ਰਿਹਾ ਹੈਗਾ ਉਹ ਖਾਸਾ ਐਗਰੈਸਿਵ ਹੁੰਦਾ ਨਜ਼ਰ ਆ ਰਿਹਾ ਹੈਗਾ ਤੇ ਦੇਖਦੇ ਹਾਂ ਬਾਕੀ ਬਣਦਾ ਕੀ ਹੈ। ਪਿਛਲੇ 3 ਦਿਨਾਂ ਤੋਂ ਲਗਾਤਾਰ ਉੱਥੇ ਜਿਹੜੇ ਹਾਲਾਤ ਨੇ ਉਹ ਠੀਕ ਨਹੀਂ ਹੈਗੇ ਆ।
ਇਹਦੇ 'ਚ ਇਹ ਨਿਕਲ ਕੇ ਆ ਰਿਹਾ ਹੈਗਾ ਕਿ ਆਰਮੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਪ੍ਰੋਟੈਸਟਰਸ ਨੂੰ ਉਹਨਾਂ ਦੇ ਘਰ ਭੇਜ ਦੇਵੇ, ਪਰ ਆਰਮੀ ਤੋਂ ਵੀ ਇਹ ਸਾਰਾ ਮਾਮਲਾ ਨੇਪਾਲ ਦੀ ਆਰਮੀ ਤੋਂ ਕੰਟਰੋਲ ਹੋ ਨਹੀਂ ਰਿਹਾ।
ਜੀ। ਸੋ ਜੇਕਰ ਇਸ ਤੋਂ ਅੱਗੇ ਆਪਾਂ ਗੱਲ ਕਰੀਏ ਤਾਂ ਉਧਰ ਅਮਰੀਕਾ ਦੇ ਵਿੱਚ ਬੀਤੀ ਰਾਤ ਟਰੰਪ ਦਾ ਵੱਡਾ ਸਮਰਥਕ ਅਤੇ ਇੱਕ ਧੜੇ ਨੂੰ ਚਲਾਉਣ ਵਾਲਾ ਵਿਅਕਤੀ ਚਾਰਲਸ ਕਰਕ, ਉਸ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ ਜਦੋਂ ਉਹ ਇੱਕ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਕਿਸੇ ਗੱਲ ਦਾ ਜਵਾਬ ਦੇ ਰਿਹਾ ਸੀ। ਦੱਸਿਆ ਇਹ ਜਾ ਰਿਹਾ ਕਿ ਉਹ ਮਾਸ ਸ਼ੂਟਿੰਗ ਦੇ ਉੱਪਰ ਹੀ ਗੱਲ ਕਰ ਰਿਹਾ ਸੀ ਜਿਸ ਸਮੇਂ ਉਸ ਦੇ ਉੱਤੇ ਹਮਲਾ ਹੁੰਦਾ ਹੈ, ਗੋਲੀ ਗਲੇ ਦੇ ਵਿੱਚ ਮਾਰੀ ਜਾਂਦੀ ਹੈ ਤੇ ਇਸ ਤੋਂ ਬਾਅਦ ਖਾਸਾ ਤਣਾਅਪੂਰਨ ਸਥਿਤੀ ਬਣੀ ਹੋਈ ਹੈ। ਟਰੰਪ ਦੇ ਵੱਲੋਂ ਵੀ ਬਹੁਤ ਸਖਤ ਟਿੱਪਣੀਆਂ ਕੀਤੀਆਂ ਗਈਆਂ ਨੇ ਤੇ ਅੱਧਾ ਹੇਠਾਂ ਕੀਤਾ ਹੋਇਆ ਅਮਰੀਕਾ ਦਾ ਝੰਡਾ। ਬੇਸ਼ੱਕ ਅੱਜ 9/11 ਵਾਲੀ ਵੱਡੀ ਘਟਨਾ ਦਾ ਵੀ ਦਿਨ ਹੈ, ਪਰ ਇਸ ਦੇ ਬਾਰੇ ਕੀ ਕਹੋਗੇ ਜੀ ਤੁਸੀਂ?
ਹਾਂਜੀ, ਅੱਜ ਅਮਰੀਕਾ ਦੇ ਇੱਕ right wing activist Charlie Kirk ਦੀ ਡੈਥ ਹੋ ਚੁੱਕੀ ਹੈ ਜੀ। ਉਹਨਾਂ ਦੇ ਗਰਦਨ ਤੇ ਗੋਲੀ ਮਾਰੀ ਹੈ। ਉਹ ਯੂਨੀਵਰਸਿਟੀ 'ਚ ਇੱਕ ਪ੍ਰੋਗਰਾਮ ਕਰਨ ਗਏ ਹੋਏ ਸੀ। ਬੇਸਿਕਲੀ ਉਹਨਾਂ ਨੇ ਇੱਕ ਪ੍ਰੋਗਰਾਮ ਲਿਖਿਆ ਸੀਗਾ ਦਾ ਅਮਰੀਕਨ ਕਮਬੈਕ ਟੂਰ। ਉਹਦੇ 'ਚ ਉਹ ਅੱਡ ਅੱਡ ਯੂਨੀਵਰਸਿਟੀਆਂ 'ਚ ਉਹਨਾਂ ਨੇ ਜਾਣਾ ਸੀਗਾ ਤੇ ਜਦੋਂ ਉਹ ਯੂਟਾ ਵੈਲੀ ਯੂਨੀਵਰਸਿਟੀ 'ਚ ਸੀਗੇ, ਜਿਹੜੀ ਕਿ ਯੂਟਾ ਸਟੇਟ 'ਚ ਪੈਂਦੀ ਹੈਗੀ ਹੈ, ਯੂਟਾ ਵੈਲੀ ਯੂਨੀਵਰਸਿਟੀ 'ਚ ਜਦੋਂ ਉਹ ਆਪਣੇ ਪ੍ਰੋਗਰਾਮ ਨੂੰ ਸੰਬੋਧਿਤ ਕਰ ਰਹੇ ਸੀ, ਇੱਕ ਟੈਂਟ ਦੇ ਥੱਲੇ ਉਹ ਮਾਈਕ ਫੜ ਕੇ ਬੋਲ ਰਹੇ ਸੀਗੇ, ਉਦੋਂ ਹੀ ਅਚਾਨਕ ਉਹਨਾਂ ਦੇ ਗਰਦਨ ਤੇ ਇੱਕ ਗੋਲੀ ਆ ਕੇ ਵੱਜੀ ਹੈ। ਖਾਸੀ ਦੇਰ ਖੂਨ ਰਿਸਦਾ ਰਿਹਾ, ਜਿਸ ਕਰਕੇ ਉਹ ਜ਼ਮੀਨ ਤੇ ਗਿਰ ਗਏ, ਡਿੱਗ ਗਏ ਤੇ ਫਿਰ ਉਹਨਾਂ ਦੀ ਮੌਤ ਹੋ ਗਈ। ਟਰੰਪ ਨੇ ਐਲਾਨ ਕੀਤਾ ਕਿ ਉਹਨਾਂ ਨੂੰ ਮਰਨ ਤੋਂ ਬਾਅਦ ਅਮਰੀਕਾ ਦਾ ਸਰਵੋੱਚ ਨਾਗਰਿਕ ਸਨਮਾਨ ਪ੍ਰੈਜ਼ੀਡੈਂਸ਼ੀਅਲ ਮੈਡਲ ਆਫ ਫਰੀਡਮ ਦਿੱਤਾ ਜਾਊਗਾ ਤੇ ਉਹਨਾਂ ਚਾਰਲੀ ਦੀ ਡੈਥ ਤੋਂ ਬਾਅਦ ਟਰੰਪ ਨੇ ਲਿਖਿਆ ਹੈਗਾ ਕਿ ਸੱਚੇ ਮਹਾਨ ਅਮਰੀਕੀ ਦੇਸ਼ ਭਗਤ ਚਾਰਲੀ ਕਰਕ ਦੇ ਸਨਮਾਨ 'ਚ ਮੈਂ ਪੂਰੇ ਅਮਰੀਕਾ ਦੇ ਸਾਰੇ ਝੰਡਿਆਂ ਨੂੰ ਰਵੀਵਾਰ ਸ਼ਾਮ 6 ਵਜੇ ਤੱਕ ਅੱਧਾ ਝੁਕਾਉਣ ਦੇ ਆਦੇਸ਼ ਦੇ ਰਿਹਾ ਹਾਂ। ਜਿਹੜਾ ਬੇਸਿਕਲੀ ਉਹ ਇੱਕ ਸੰਸਥਾ ਵੀ ਚਲਾਉਂਦੇ ਸੀ, political activist Charlie Turning Point USA ਨਾਂ ਤੇ, TPUSA ਉਹਨੂੰ ਕਿਹਾ ਜਾਂਦਾ ਗਾ। ਇਸ 'ਚ ਸਕੂਲਾਂ ਕਾਲਜਾਂ ਦੇ ਜਿਹੜੇ ਸਟੂਡੈਂਟ ਰਾਜਨੀਤੀ 'ਚ ਇੱਛਾ ਰੱਖਦੇ ਸੀਗੇ, ਉਹਨਾਂ ਨਾਲ ਉਹ ਡਾਇਲੋਗ ਵੀ ਰੱਖਦੇ ਸੀ ਤੇ ਉਹਨਾਂ ਨੇ ਸੰਗਠਨ ਵੀ ਬਣਾ ਰੱਖਿਆ ਸੀਗਾ। ਉਹਨਾਂ ਨੂੰ ਦਾ ਅਮਰੀਕਨ ਕਮਬੈਕ ਇੱਕ ਪੂਰਾ ਪ੍ਰੋਗਰਾਮ ਲਿਖਿਆ ਹੋਇਆ ਸੀ ਤੇ ਉਹ ਕਿਤੇ ਨਾ ਕਿਤੇ ਅਮਰੀਕਨ ਜਿਹੜਾ ਰਾਈਟ ਵਿੰਗ ਹੈ ਉਹਨੂੰ ਡਿਫੈਂਡ ਕਰਦੇ ਸੀ। ਟਰੰਪ ਦੀ ਜਿਹੜੀਆਂ ਪੋਜੀਸ਼ਨਾਂ ਸੀਗੀਆਂ, ਕਲਾਸਿਕ ਪੋਲੀਟੀਕਲ ਪੋਜੀਸ਼ਨਾਂ, ਉਹਨਾਂ ਨੂੰ ਵੀ ਸਟੂਡੈਂਟਸ ਦੇ ਵਿੱਚ ਪੁਸ਼ ਕਰਦੇ ਹੁੰਦੇ ਸੀਗੇ ਤੇ ਖਾਸ ਕਰ ਸਿਵਲ ਸੁਸਾਇਟੀ ਦੇ ਵਿੱਚ, ਸਟੂਡੈਂਟਸ ਦੇ ਵਿੱਚ ਜਿਹੜਾ ਪੈਟੀ ਬੁਰਜੂਆ ਸੈਕਸ਼ਨ ਹੁੰਦਾ ਸ਼ਹਿਰਾਂ ਦਾ, ਯੂਨੀਵਰਸਿਟੀਆਂ ਦਾ, ਡਾਕਟਰ, ਵਕੀਲ, ਪ੍ਰੋਫੈਸਰ, ਉਹਨਾਂ 'ਚ ਉਹ ਠੀਕ ਠਾਕ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰਦੇ ਸੀਗੇ। ਪਰ ਖੈਰ ਉਹਨਾਂ ਦੀ ਕੱਲ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈਗੀ ਆ ਤੇ ਅੱਗੇ ਕੋਈ ਅਪਡੇਟ ਆਊਗਾ ਤਾਂ ਇਸ ਜਾਣਕਾਰੀ 'ਚ ਜ਼ਰੂਰ ਅਸੀਂ ਅਪਡੇਟ ਕਰਾਂਗੇ।
ਜੀ, ਜੇਕਰ ਆਪਾਂ ਇਸ ਤੋਂ ਅੱਗੇ ਚੱਲੀਏ ਤਾਂ ਉੱਧਰ ਕੇਂਦਰ ਜਿਸ ਗੱਲ ਨੂੰ ਲੈ ਕੇ ਅਦਾਲਤ ਦੇ ਵਿੱਚ ਜ਼ੋਰ ਦੇ ਰਿਹਾ ਹੈ, ਉਹ ਬਹੁਤ ਘਿਨਾਉਣੀ ਜਿਹੀ ਜਾਪਦੀ ਹੈ ਤੇ ਐਂ ਜਾਪਦਾ ਹੈ ਕਿ ਕੇਂਦਰ ਚਾਹੁੰਦਾ ਹੈ ਕਿ ਬਿਲਕੁਲ ਫੈਡਰਲਿਜ਼ਮ ਵਰਗੀ ਕੋਈ ਗੱਲਬਾਤ ਨਾ ਹੋਵੇ ਤੇ ਸਾਡਾ ਹੀ ਇੱਕ ਤਰੀਕੇ ਦੇ ਨਾਲ ਸਰਪ੍ਰਸਤ ਹਰੇਕ ਵਿਅਕਤੀ ਦੇ ਉੱਪਰ, ਹਰੇਕ ਸਟੇਟ ਦੇ ਉੱਪਰ ਬੈਠਾ ਰਹੇ। ਗੱਲ ਰਾਸ਼ਟਰਪਤੀ ਤੇ ਰਾਜਪਾਲ ਦੇ ਡੈਡਲਾਈਨਸ ਨੂੰ ਲੈ ਕੇ ਕਰ ਰਹੇ ਹਾਂ। ਜਦੋਂ ਕੋਈ ਵੀ ਕਾਨੂੰਨ ਘੜਨਾ ਹੁੰਦਾ ਹੈ ਜਾਂ ਕੋਈ ਸੋਧ ਕਰਨੀ ਹੁੰਦੀ ਹੈ, ਜਦੋਂ ਸਟੇਟ ਆਪਣੇ ਪੱਧਰ ਤੇ ਵਿਧਾਨ ਸਭਾ 'ਚ ਉਸ ਤੇ ਮਤਾ ਪਾਉਂਦੀ ਹੈ ਤੇ ਉਸ ਤੋਂ ਬਾਅਦ ਅੱਗੇ ਉਸ ਨੂੰ ਰਾਜਪਾਲ ਕੋਲ ਭੇਜਿਆ ਜਾਂਦਾ ਹੈ ਸਾਈਨਸ ਦੇ ਲਈ, ਦਸਤਖਤਾਂ ਦੇ ਲਈ, ਤਾਂ ਕਿ ਉਹ ਲਾਗੂ ਹੋ ਸਕੇ, ਤਾਂ ਉਹਨਾਂ ਨੂੰ ਕਈ ਕਈ ਸਾਲਾਂ ਤੱਕ, ਕਈ ਕਈ ਮਹੀਨਿਆਂ ਤੱਕ ਰਾਜਪਾਲ ਆਪਣੇ ਕੋਲ ਰੋਕੀ ਰੱਖਦੇ ਨੇ। ਇਸ ਤੇ ਜਦੋਂ ਗੱਲ ਤੁਰਦੀ ਹੈ ਤਾਂ ਹੁਣ ਕੇਂਦਰ ਕਹਿ ਰਿਹਾ ਵੀ ਭਾਈ ਆਪਾਂ ਇਹਨਾਂ ਤੇ ਡੈਡਲਾਈਨ ਨਹੀਂ ਲਾ ਸਕਦੇ, ਨਾ ਹੀ ਰਾਸ਼ਟਰਪਤੀ ਤੇ ਨਾ ਹੀ ਰਾਜਪਾਲ ਦੇ ਉੱਪਰ। ਇਹ ਤਾਂ ਫਿਰ ਸਿੱਧਮ ਸਿੱਧਾ ਕਿਸੇ ਨੂੰ ਪੂਰਨ ਅਧਿਕਾਰ ਦੇ ਦੇਣਾ, ਕਿਸੇ ਸਟੇਟ ਨੂੰ ਕਿਵੇਂ ਚੱਲਣਾ ਚਾਹੀਦਾ ਹੈ ਉਹ ਇਹ ਹੱਕ ਦੇ ਦੇਣਾ, ਇਹ ਉਹਦੀ ਝਲਕ ਪਾਉਂਦਾ ਹੈ। ਪਾਇਓ ਜ਼ਰਾ ਚਾਨਣਾ।
ਹਾਂਜੀ, ਲਗਾਤਾਰ ਆਪਾਂ ਨੂੰ ਪਤਾ ਹੈ ਕਿ ਇਸ ਮਾਮਲੇ ਤੇ 10 ਦਿਨਾਂ ਤੱਕ ਸੁਣਵਾਈ ਚੱਲੀ ਹੈ, ਦਲੀਲਾਂ ਦਿੱਤੀਆਂ ਗਈਆਂ ਦੋਵਾਂ ਪੱਖਾਂ ਵੱਲੋਂ। ਬੇਸਿਕਲੀ 8 ਅਪ੍ਰੈਲ ਨੂੰ ਇੱਕ ਫੈਸਲਾ ਸੁਣਾ ਦਿੱਤਾ ਸੀਗਾ ਦੋ ਜੱਜਾਂ ਦੀ ਬੈਂਚਾਂ ਨੇ, ਤੇ ਉਸ ਦੇ ਉਲਟ ਉਹ ਗਏ ਸੀਗੇ, ਉਹਦੇ ਅਗੇਂਸਟ ਇੰਡੀਅਨ ਗਵਰਨਮੈਂਟ ਨੇ ਪਟੀਸ਼ਨ ਪਾਈ ਸੀ ਤੇ ਜਿਹੜਾ ਸੋਲੀਸਿਟਰ ਜਨਰਲ ਤੁਸ਼ਾਰ ਮਹਿਤਾ, ਉਹਨਾਂ ਨੇ ਸਾਫ਼ ਕਿਹਾ ਸੀਗਾ ਕਿ ਜਿਹੜਾ ਉਹ ਫੈਸਲਾ ਡੈਡਲਾਈਨ ਵਾਲਾ ਸੁਣਾਇਆ ਗਿਆ ਸੀ ਉਹ ਠੀਕ ਨਹੀਂ ਹੈ। ਜੇ ਉਸ ਕਿਸਮ ਦੇ ਫੈਸਲੇ ਅਦਾਲਤਾਂ ਸੁਣਾਉਣਗੀਆਂ ਫਿਰ ਤਾਂ ਅਦਾਲਤਾਂ 'ਚ ਬੜੀ ਬੜੀ ਗਿਣਤੀ ਦੇ ਵਿੱਚ ਪਟੀਸ਼ਨਾਂ ਦਾਖਲ ਹੋਣਗੀਆਂ ਤੇ ਜਿਹੜੀ ਇੰਡੀਅਨ ਜੁਡੀਸ਼ਰੀ ਉਹਦੇ ਤੇ ਬੋਝ ਵਧੂਗਾ। ਇਹ ਗੱਲ ਤੁਸ਼ਾਰ ਮਹਿਤਾ ਵੱਲੋਂ ਕੀਤੀ ਗਈ ਸੀ। ਸੀਜੀਆਈ ਦੀ ਅਗਵਾਈ ਦੀ ਪੰਜ ਬੈਂਚਾਂ ਦੀ, ਪੰਜ ਜੱਜਾਂ ਦੀ ਬੈਂਚ ਨੇ ਸੁਣਵਾਈ ਕੀਤੀ ਹੈ ਤੇ ਉਹਦੇ 'ਚ ਜਿਹੜੀ ਇੰਡੀਆ ਦੀ ਪ੍ਰੈਜ਼ੀਡੈਂਟ ਹੈ ਉਹਨੇ ਵੀ 14 ਵੱਡੇ ਸਵਾਲ ਕੀਤੇ ਸੀਗੇ। ਇੱਕ ਤਾਂ ਸਵਾਲ ਇਹ ਸੀਗਾ ਕਿ ਜੇ ਰਾਜਪਾਲ ਕੋਲ ਕੋਈ ਬਿੱਲ ਆ ਜਾਂਦਾ ਤੇ ਉਹਨਾਂ ਕੋਲ ਕਿਹੜੇ-ਕਿਹੜੇ ਕਨਸਟੀਟਿਊਸ਼ਨਲ ਰਾਈਟਸ ਨੇ, ਕੀ ਮਤਲਬ ਜਿਹੜਾ ਰਾਜਪਾਲ ਹੈਗਾ ਉਹ ਫੈਸਲਾ ਲੈਂਦਿਆਂ ਸਮੇਂ ਮੰਤਰੀ ਪਰਿਸ਼ਦ ਦੀ ਸਲਾਹ ਤੋਂ ਬੰਧਿਆ ਹੋਇਆਗਾ। ਉਸ ਤੋਂ ਇਲਾਵਾ ਵੀ ਹੋਰ ਕਈ ਸਾਰੀਆਂ ਚੀਜ਼ਾਂ ਸੀ ਕਿ ਰਾਸ਼ਟਰਪਤੀ ਦੇ ਫੈਸਲੇ ਨੂੰ ਅਦਾਲਤ 'ਚ ਚੁਣੌਤੀ ਦਿੱਤੀ ਜਾ ਸਕਦੀ ਹੈ। ਇਹ ਵੀ ਇੱਕ ਵੱਡਾ ਉਹਨਾਂ ਨੇ ਪੁਆਇੰਟ ਚੁੱਕਿਆ ਸੀਗਾ, ਯਾਨੀ ਕਿ ਰਾਸ਼ਟਰਪਤੀ ਨੂੰ ਉਹ ਸਭ ਤੋਂ ਵੱਡਾ ਦਿਖਾ ਰਹੇ ਨੇ ਕਿ ਕੋਰਟ ਤੋਂ ਵੀ ਉੱਤੇ ਨੇ। ਇਹ 14 ਪੁਆਇੰਟਾਂ 'ਚ ਸੀਗਾ ਕਿ ਕੀ ਰਾਸ਼ਟਰਪਤੀ ਨੂੰ ਸੁਪਰੀਮ ਕੋਰਟ ਤੋਂ ਰਾਏ ਲੈਣੀ ਚਾਹੀਦੀ ਕਿ ਉਹ ਜ਼ਰੂਰੀ ਹੈ, ਇਸ ਕਿਸਮ ਦੇ ਪੁਆਇੰਟ ਸੀਗੇ। ਯਾਨੀ ਕਿ ਬੇਸਿਕਲੀ ਗਵਰਨਰਸ ਅਤੇ ਜਿਹੜਾ ਇੰਡੀਆ ਦਾ ਰਾਸ਼ਟਰਪਤੀ ਹੈ ਉਹਨਾਂ ਦੇ ਕੀ ਪਾਵਰਾਂ ਨੇ ਉਹਦੇ ਬਾਰੇ ਇੱਕ ਵੱਡਾ ਸਵਾਲ, ਵੱਡਾ ਖੁਲਾਸਾ ਹੋਣ ਜਾ ਰਿਹਾ ਹੈਗਾ। ਬੇਸਿਕਲੀ ਸੁਪਰੀਮ ਕੋਰਟ ਦਾ ਇੱਕ ਪੱਖ ਇਹ ਵੀ ਹੈ ਕਿ ਉਹ ਕਨਸਟੀਟਿਊਸ਼ਨਲ ਕੋਰਟ ਹੈ, ਉਹ ਕਨਸਟੀਟਿਊਸ਼ਨ 'ਚ ਕੀ ਕੀ ਚੀਜ਼ਾਂ ਨੇ ਉਹਨਾਂ ਨੂੰ ਕਿਵੇਂ ਡਿਫਾਈਨ ਕੀਤਾ ਜਾਊਗਾ ਉਹਦੇ ਬਾਰੇ ਵੀ ਉਹ ਡਿਫਾਈਨ ਕਰਦਾਗਾ। ਦੇਖਦੇ ਹਾਂ ਸੁਪਰੀਮ ਕੋਰਟ ਇਹਨਾਂ ਦੋਵਾਂ ਅਹੁਦਿਆਂ ਦੇ ਜਿਹੜੇ ਹੱਕ ਨੇ, ਕਨਸਟੀਟਿਊਸ਼ਨਲ ਹੱਕ ਨੇ, ਕਨਸਟੀਟਿਊਸ਼ਨ 'ਚ ਉਹਨਾਂ ਨੂੰ ਕਿੰਨਾ ਵਜ਼ਨ ਦਿੱਤਾ ਗਿਆ ਹੈਗਾ, ਕਿੰਨੇ ਹੱਕ ਦਿੱਤੇ ਗਏ ਹੈਗੇ ਆ, ਉਹ ਉਹਨਾਂ ਨੂੰ ਡਿਫਾਈਨ ਕਰੂਗਾ। ਕਿਵੇਂ ਡਿਫਾਈਨ ਕਰੂਗਾ ਉਹ ਅਗਲੇ ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਪਤਾ ਲੱਗੂਗਾ। ਪਰ ਇਹ ਇੱਕ ਗੱਲ ਤਾਂ ਖੜੀ ਹੋ ਚੁੱਕੀ ਹੈ ਕਿ ਜਿਹੜਾ ਫੈਡਰਲਿਜ਼ਮ ਹੈ ਉਹ ਕਿਤੇ ਨਾ ਕਿਤੇ ਜਿਹੜੀ ਮੌਕੇ ਦੀ ਕੇਂਦਰੀ ਹਕੂਮਤ ਹੈ ਉਹ ਗਵਰਨਰਸ ਅਤੇ ਪ੍ਰੈਜ਼ੀਡੈਂਟ ਦੇ ਰਾਹੀਂ ਚੈਲੰਜ ਕਰ ਰਹੀ ਹੈ, ਯਾਨੀ ਕਿ ਸੂਬਿਆਂ ਦੀ ਚੁਣੀਆਂ ਹੋਈਆਂ ਸਰਕਾਰਾਂ ਨੂੰ ਕਿਤੇ ਨਾ ਕਿਤੇ ਗਵਰਨਰਾਂ ਦੇ ਰਾਹੀਂ ਚੈਲੰਜ ਕੀਤਾ ਜਾ ਰਿਹਾ ਹੈਗਾ।
ਤੇ ਉਹਦੇ ਹੱਕ 'ਚ ਜਿਹੜੀ ਇਸ ਚੈਲੰਜ ਦੇ ਹੱਕ 'ਚ, ਗਵਰਨਰਾਂ ਦੇ ਹੱਕ 'ਚ ਜਿਹੜੀ ਕੇਂਦਰੀ ਸਰਕਾਰ ਹੈ ਮੁਲਕ ਦੀ, ਉਹ ਡਟ ਕੇ ਖੜੀ ਹੈ।
ਜੀ, ਸੋ ਜੇਕਰ ਅੱਗੇ ਆਪਾਂ ਅਗਲੀ ਗੱਲ ਕਰੀਏ ਤਾਂ ਉਧਰ ਭਾਰਤ ਨੇ ਮੰਗ ਰੱਖੀ ਹੈ ਕਿ ਰੂਸ ਦੀ ਸੈਨਾ 'ਚ ਭਾਰਤੀ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਭਰਤੀ ਹੋਣ ਤੋਂ ਰੋਕਿਆ ਜਾਵੇ। ਤੁਸੀਂ ਕੱਲ੍ਹ ਵੀ ਸ਼ਾਇਦ ਇਸ ਖਬਰ ਤੇ ਚਾਨਣਾ ਪਾਇਆ ਸੀ ਕਿ ਦੋ ਨੌਜਵਾਨ, ਇੱਕ ਪੰਜਾਬ ਦੇ ਨਾਲ ਸੰਬੰਧ ਰੱਖਦਾ, ਇੱਕ ਹਰਿਆਣੇ ਦੇ ਨਾਲ, ਉਹ ਸ਼ਾਇਦ ਯੂਕਰੇਨ ਦੀ ਵਾਲੇ ਪਾਸਿਓਂ ਲੜਨ ਦੇ ਲਈ ਉਹਨਾਂ ਨੂੰ ਤਿਆਰ ਕੀਤਾ ਗਿਆ ਸੀ। ਪਾਇਓ ਚਾਨਣਾ।
ਹਾਂਜੀ, ਬੇਸਿਕਲੀ ਯੂਕਰੇਨ ਅਤੇ ਰੂਸ ਦਾ ਜਿਹੜਾ ਯੁੱਧ ਚੱਲ ਰਿਹਾ ਹੈਗਾ, ਉਹਦੇ 'ਚ ਬਹੁਤ ਸਾਰੇ ਇੰਡੀਅਨ ਫਸੇ ਹੋਏ ਨੇ। ਰਸ਼ੀਅਨ ਆਰਮੀ ਤੇ ਆਰੋਪ ਲਾਇਆ ਗਾ ਇੰਡੀਆ ਦੇ ਫੋਰਨ ਜਿਹੜੇ ਮਿਨਿਸਟਰੀ ਦੇ ਸਪੋਕਸਪਰਸਨ ਨੇ ਰਣਧੀਰ ਜਾਇਸਵਾਲ, ਉਹਨਾਂ ਨੇ ਆਰੋਪ ਲਾਇਆ ਗਾ ਕਿ ਇਹਨਾਂ ਮੁੰਡਿਆਂ ਨੂੰ ਭਰਤੀ ਤਾਂ ਇਹ ਕਹਿ ਕੇ ਕੀਤਾ ਜਾਂਦਾਗਾ ਕਿ ਅਸੀਂ ਤੁਹਾਨੂੰ ਹੈਲਪਰ ਦੇ ਤੌਰ ਤੇ ਭਰਤੀ ਕਰ ਰਹੇ ਹਾਂ, ਤੁਹਾਡੇ ਤੋਂ ਹੈਲਪਿੰਗ ਜਿਹੜੀ ਰਸ਼ੀਆ ਦੀ ਆਰਮੀ ਉਹਦੇ 'ਚ ਜਿਹੜੀ ਹੈਲਪਿੰਗ ਕਿਸਮ ਦੀਆਂ ਕੰਮ ਨੇ, ਨੌਕਰੀਆਂ ਨੇ, ਉਹਨਾਂ 'ਚ ਤੁਹਾਨੂੰ ਰੱਖਿਆ ਜਾਊਗਾ, ਪਰ ਉਹਨਾਂ ਨੂੰ ਵਾਰ ਜ਼ੋਨ 'ਚ ਭੇਜ ਦਿੱਤਾ ਜਾਂਦਾ ਗਾ। ਇਸ ਕਰਕੇ ਉਹਨਾਂ ਨੇ ਕਿਹਾ ਕਿ ਜਿਹੜੇ ਇਸ ਕਿਸਮ ਦੇ ਚੀਜ਼ਾਂ ਨੇ ਉਹ ਨਾ ਹੋਣ ਤੇ ਨਾ ਫਸਿਆ ਜਾਵੇ ਇਸ ਸਾਰੇ ਮਾਮਲੇ ਦੇ ਵਿੱਚ, ਇਹ ਗੱਲ ਉਹਨਾਂ ਨੇ ਕਹੀ ਹੈ। ਤੇ ਬਾਕੀ ਉਹਨਾਂ ਨੇ ਇਹ ਵੀ ਕਿਹਾ ਕਿ ਰੂਸ ਤੋਂ ਵੀ ਗੁਜ਼ਾਰਿਸ਼ ਕੀਤੀ ਹੈ ਕਿ ਇੰਡੀਆ ਦੇ ਮੁੰਡਿਆਂ ਨੂੰ ਭਰਤੀ ਨਾ ਕੀਤਾ ਜਾਵੇ। ਤੇ ਕੱਲ ਵੀਡੀਓ ਆਈ ਸੀਗੀ ਜੀ, ਫਤਿਹਾਬਾਦ ਦੇ ਸੀਗੇ ਨੌਜਵਾਨ ਹਰਿਆਣੇ ਦੇ ਦੋ ਜਣੇ, ਤੇ 15 ਉਹਨਾਂ ਨੇ ਦੱਸਿਆ ਸੀਗਾ ਕਿ 15 ਲੋਕ ਹੈਗੇ ਉਹਨਾਂ 'ਚ ਹਰਿਆਣੇ ਤੇ ਪੰਜਾਬ ਦੇ ਹੀ ਨੌਜਵਾਨ ਨੇ ਸਾਰੇ ਜਿਹੜੇ ਫਸੇ ਹੋਏ ਨੇ ਯੂਕਰੇਨ ਦੇ ਵਿੱਚ, ਉਹਨਾਂ ਨੂੰ ਹੁਣ ਜੰਗ 'ਚ ਭੇਜਿਆ ਜਾਊਗਾ। ਉਹਦੇ ਉਲਟ ਉਹ ਭੱਜੇ ਹੋਏ ਸੀ ਟ੍ਰੇਨਿੰਗ ਸੈਂਟਰ ਤੋਂ। ਉਹ ਇੱਕ ਵੀਡੀਓ ਸੀਗੀ ਜਿਹਦੇ ਬਾਰੇ ਕੱਲ੍ਹ ਆਪਾਂ ਜ਼ਿਕਰ ਕਰ ਰਹੇ ਸੀ।
ਜੀ, ਉਧਰ ਵੋਟ ਚੋਰੀ ਦਾ ਜਿਹੜਾ ਰੌਲਾ ਪਿਆ ਹੋਇਆ ਹੈ, ਉੱਥੇ ਸੋਸ਼ਲ ਮੀਡੀਆ ਤੇ ਬੜੀ ਜੰਗ ਛਿੜੀ ਹੋਈ ਹੈ। ਖਾਸ ਤੌਰ ਤੇ ਜਿਹੜੇ ਪੋਲੀਟੀਕਲ ਪੇਜ ਹੁੰਦੇ ਨੇ, ਬੀਜੇਪੀ ਵਾਲਿਆਂ ਦੇ ਉੱਪਰ ਤੰਜ਼ ਕਾਂਗਰਸ ਕੱਸਦੀ ਰਹਿੰਦੀ ਹੈ, ਕਾਂਗਰਸ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਮੀਮ ਬਣਾ ਕੇ ਅਪਲੋਡ ਕੀਤੇ ਜਾਂਦੇ ਨੇ। ਪਰ ਗੱਲ ਜੇਕਰ ਉਸ ਤੋਂ ਅਗਲੀ ਕਰੀਏ ਕਿ ਵੋਟ ਚੋਰੀ ਸ਼ਬਦ ਬਹੁਤ ਵੱਡਾ ਬਣ ਗਿਆ ਹੈ ਇਸ ਸਮੇਂ, ਤੇ ਰਾਹੁਲ ਗਾਂਧੀ ਵੀ ਇਸ ਨੂੰ ਵਰਤਣ ਤੋਂ ਹੁਣ ਝਿਜਕਦੇ ਨਹੀਂ, ਕਿਤੇ ਵੀ ਵਰਤ ਲੈਂਦੇ ਨੇ। ਤੇ ਹੁਣ ਉਹ ਕਹਿੰਦੇ ਨੇ ਵੀ ਵਿਸਫੋਟਕ ਸਬੂਤ ਦਿਆਂਗੇ ਵੋਟ ਚੋਰੀ ਦੇ ਮਾਮਲੇ ਦੇ ਵਿੱਚ, ਕਿਉਂਕਿ ਪਹਿਲਾਂ ਤਾਂ ਸ਼ਾਇਦ ਇਹਨਾਂ ਦੇ ਆਖੇ ਗਏ ਹਰੇਕ ਸਬੂਤ ਨੂੰ ਨੈਗਲੈਕਟ ਕਰਨ ਦੇ ਲਈ, ਖਤਮ ਕਰਨ ਦੇ ਲਈ, ਉਸ ਦਾ ਅਸਰ ਘਟਾਉਣ ਦੇ ਲਈ ਜਿਹੜੀ ਪ੍ਰੈਸ ਕਾਨਫਰੰਸ ਕਰ ਦਿੱਤੀ ਗਈ ਸੀ ਚੋਣ ਆਯੋਗ ਦੇ ਵੱਲੋਂ, ਇਲੈਕਸ਼ਨ ਕਮਿਸ਼ਨ ਦੇ ਵੱਲੋਂ, ਉਸ ਦੀਆਂ ਵੀ ਖਾਸੀਆਂ ਧੱਜੀਆਂ ਉਡੀਆਂ, ਉਸ ਦਾ ਬਹੁਤ ਮਜ਼ਾਕ ਬਣਾਇਆ ਗਿਆ ਸੋਸ਼ਲ ਮੀਡੀਆ ਦੇ ਉੱਪਰ, ਕਿਉਂਕਿ ਜਦੋਂ ਖਾਸ ਤੌਰ ਤੇ ਸੀਸੀਟੀਵੀ ਫੁਟੇਜ ਜਾਰੀ ਕਰਨ ਦੀ ਗੱਲ ਕਰਦੇ ਨੇ ਤਾਂ ਅੱਗਿਓਂ ਇੱਕ ਅਹੁਦੇ ਤੇ ਬੈਠਾ ਹੋਇਆ ਵਿਅਕਤੀ ਬੜਾ ਕਹਿ ਲਈਏ ਘਟੀਆ ਬਿਆਨ ਦਿੰਦਾ ਹੈ ਕਿ ਅਸੀਂ ਆਪਣੀਆਂ ਮਾਵਾਂ ਭੈਣਾਂ ਦੀ ਫੁਟੇਜ ਹੁਣ ਜਾਰੀ ਕਰਾਂਗੇ। ਇਹ ਕਹਿ ਲਈਏ ਤਰਕਪੂਰਨ ਜਵਾਬ ਕੋਈ ਨਹੀਂ ਦਿੱਤਾ ਜਾਂਦਾ। ਪਰ ਹੁਣ ਜਦੋਂ ਰਾਹੁਲ ਗਾਂਧੀ ਇਹ ਕਹਿ ਰਿਹਾ ਹੈ ਕਿ ਵਿਸਫੋਟਕ ਸਬੂਤ ਦਿਆਂਗੇ, ਤਾਂ ਇਸ ਨੂੰ ਆਪਾਂ ਕਿਵੇਂ ਸਮਝੀਏ? ਕੀ ਕਹਿਣਾ ਚਾਹੁੰਦਾ ਹੈ ਰਾਹੁਲ ਗਾਂਧੀ?
ਦੇਖੋ, ਇਹਦੇ 'ਚ ਉਹਨਾਂ ਨੇ ਬੇਸਿਕਲੀ ਜਿਹੜੀ ਗੱਲ ਕੀਤੀ ਸੀਗੀ ਕਿ ਵੋਟ ਚੋਰੀ ਹੋਈ ਹੈ, ਬਹੁਤ ਸਾਰੇ ਡਬਲ ਵੋਟਰ ਨੇ, ਹੋਰ ਕਈ ਕਿਸਮ ਦੀਆਂ ਗੱਲਾਂ ਕੀਤੀਆਂ ਸੀ। ਅੱਜ ਉਹਨਾਂ ਨੇ ANI ਨੂੰ ਕਿਹਾ ਕਿ ANI ਵਾਲੇ ਮੇਰਾ ਬਿਆਨ ਨਹੀਂ ਚਲਾਉਂਦੇ ਤੇ ਮੇਰਾ ਬਿਆਨ ਤੁਸੀਂ ਪਬਲਿਸ਼ ਕਰੋ, ਤੇ ਉਹਨਾਂ ਨੇ ਕਿਹਾ ਕਿ ਵੋਟ ਚੋਰ ਗੱਦੀ ਛੋੜ। ਉਹਦੇ 'ਚ ਉਹਨਾਂ ਨੇ ਇਹ ਵੀ ਕਿਹਾ ਕਿ ਹਜੇ ਤੱਕ ਤਾਂ ਸਿਰਫ ਬੰਬ ਹੀ ਆਇਆ ਸੀਗਾ, ਹੁਣ ਮੈਂ ਹਾਈਡਰੋਜਨ ਬੰਬ ਲੈ ਕੇ ਆਵਾਂਗਾ ਜਿਹੜਾ ਕਿ ਬੀਜੇਪੀ ਨੂੰ ਜਮਾ ਐਕਸਪੋਜ਼ ਕਰ ਦੂਗਾ। ਉਹਨਾਂ ਨੇ ਕਿਹਾ ਕਿ ਮਹਾਰਾਸ਼ਟਰ, ਕਰਨਾਟਕ ਤੇ ਹਰਿਆਣੇ ਦੇ ਵਿੱਚ ਇਲੈਕਸ਼ਨ 'ਚ ਵੋਟਾਂ ਚੋਰੀ ਕਰਕੇ ਇਹਨਾਂ ਨੇ ਹਕੂਮਤਾਂ ਬਣਾਈਆਂ ਨੇ। ਅਸੀਂ ਪਹਿਲਾਂ ਵੀ ਸਬੂਤ ਦੇ ਚੁੱਕੇ ਹਾਂ, ਹੁਣ ਜਿਹੜੇ ਅਸੀਂ ਸਬੂਤ ਦੇਵਾਂਗੇ ਉਸ ਤੋਂ ਉਹ ਬਹੁਤ ਵਿਸਫੋਟਕ ਹੋਣਗੇ। ਉਹਦੇ ਕਰਕੇ, ਉਹਨਾਂ ਕਰਕੇ ਕਿਤੇ ਨਾ ਕਿਤੇ ਇਹਨਾਂ ਦੀ ਸਾਰੀ ਜਿਹੜੀ ਰਹੀ ਖਹੀ ਆਪਾਂ ਕਹਿ ਲਈਏ ਕਿ ਕ੍ਰੈਡੀਬਿਲਿਟੀ ਹੈਗੀ ਆ, ਉਹ ਸਾਰੀ ਮਿੱਟੀ 'ਚ ਮਿਲ ਜੂਗੀ। ਇਹ ਗੱਲਾਂ ਉਹਨਾਂ ਵੱਲੋਂ ਕਹੀਆਂ ਗਈਆਂ ਹੈਗੀਆਂ। ਕਾਫੀ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਰਾਹੁਲ ਗਾਂਧੀ ਹੈ ਉਹ ਇਹ ਆਰੋਪ ਲਾ ਰਹੇ ਨੇ ਕਿ ਬੀਜੇਪੀ ਬੇਸਿਕਲੀ ਹਕੂਮਤ 'ਚ ਵੋਟਾਂ ਚੋਰੀ ਕਰਕੇ ਆਈ ਹੈ, ਤੇ ਉਹਨਾਂ ਨੇ ਬਹੁਤ ਸਾਰੇ ਇਸ਼ੂਜ਼ ਨੂੰ ਅੱਗੇ ਰੇਜ਼ ਕੀਤਾ ਹੈਗਾ। ਇਹਦੇ 'ਚ ਕਈ ਇਸ਼ੂਜ਼ ਤਾਂ ਇਹ ਨੇ ਕਿ ਕਈ ਥਾਵਾਂ ਤੇ ਜਦੋਂ ਜਿੱਥੇ ਇਲੈਕਸ਼ਨ ਹੁੰਦੇ ਨੇ ਮਹੀਨੇ ਪਹਿਲਾਂ, ਉੱਥੇ ਬਹੁਤ ਸਾਰੀਆਂ ਵੋਟਾਂ ਵੱਧ ਜਾਂਦੀਆਂ ਨੇ। ਡਬਲ ਵੋਟਰ ਦਾ ਵੀ ਹੈ, ਕ੍ਰੋਸ VOTING ਦਾ ਮਾਮਲਾ ਹੈਗਾ, ਫਰਜ਼ੀ ਵੋਟਰ ਵਾਲਾ ਜਿਹੜਾ ਵੱਡਾ ਇੱਕ ਪੂਰਾ ਚੱਲਿਆ ਹੋਇਆ ਹੈਗਾ, ਇੱਕ ਇੱਕ ਐਡਰੈਸ ਤੇ 200-200 ਵੋਟ ਨਿਕਲਣਾ, ਉਹ ਇੱਕ ਮਾਮਲਾ ਹੈਗਾ। ਉਹ ਸਾਰੀ ਚੀਜ਼ਾਂ ਨੂੰ ਲੈ ਕੇ ਰਾਹੁਲ ਗਾਂਧੀ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਬੀਜੇਪੀ ਦੇ ਖਿਲਾਫ ਲੱਗੇ ਹੋਏ ਨੇ। ਦੇਖਦੇ ਹਾਂ ਉਹ ਕਿਹੜਾ ਹਾਈਡਰੋਜਨ ਬੰਬ ਫੋੜਨਗੇ। ਦੱਸਿਆ ਜਾ ਰਿਹਾ ਹੈਗਾ ਕਿ ਹਰਿਆਣੇ ਦਾ ਜਿਹੜਾ ਇਲੈਕਸ਼ਨ ਹੋਇਆ ਸੀ ਉਹਨੂੰ ਲੈ ਕੇ ਉਹ ਕੁਝ ਵੱਡਾ ਐਕਸਪੋਜ਼ ਕਰਨ ਦੀ ਤਿਆਰੀ 'ਚ ਹੈਗੇ।
ਜੀ, ਜੇਕਰ ਅਗਲੀ ਆਪਾਂ ਗੱਲ ਕਰੀਏ ਤਾਂ ਉਧਰ ਉਪ ਰਾਸ਼ਟਰਪਤੀ ਚੋਣਾਂ ਦੇ ਵਿੱਚ ਕ੍ਰਾਸ VOTING ਦਾ ਬੜਾ ਵਿਵਾਦ ਚੱਲ ਰਿਹਾ, ਗੱਲ ਹੋ ਰਹੀ ਹੈ ਲਗਾਤਾਰ ਕਿ ਕਿਸ ਤਰੀਕੇ ਦੇ ਨਾਲ ਇੰਨੀਆਂ ਜ਼ਿਆਦਾ ਵੋਟਾਂ ਭੁਗਤਦੀਆਂ ਨੇ। ਵੈਸੇ ਤਾਂ ਪਹਿਲਾਂ ਵੀ ਜ਼ਿਕਰ ਤੁਸੀਂ ਕੀਤਾ ਸੀ ਕਿ ਐਨਡੀਏ ਨੂੰ ਬਹੁਮਤ ਸਪਸ਼ਟ ਰੂਪ ਦੇ ਵਿੱਚ ਸੀਗੀ ਤੇ ਉਹਨਾਂ ਦਾ ਬੰਦਾ ਜਿੱਤਣਾ ਸੁਭਾਵਿਕ ਜਿਹੀ ਗੱਲ ਸੀ, ਪਰ ਫਿਰ ਵੀ ਇਹ ਛਣ ਛਣ ਕੇ ਗੱਲ ਆ ਰਹੀ ਹੈ ਕਿ ਕ੍ਰਾਸ VOTING ਤਾਂ ਹੋਈ ਹੈ।
ਦੇਖੋ, ਸਹੀ ਗੱਲ ਕਹਿ ਰਹੇ ਹੋ ਕਿ ਕ੍ਰੋਸ VOTING ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ। ਉਹਦੇ 'ਚ ਇੱਕ ਦਿੱਕਤ ਆਈ ਹੈ ਕਿ ਜਿਹੜੀ ਇੱਦਾਂ ਦੀਆਂ ਵੋਟਾਂ ਸੀਗੀਆਂ ਕਿ ਜਿਨ੍ਹਾਂ ਤੇ ਸ਼ੱਕ ਪੈ ਰਿਹਾ ਹੈਗਾ, ਤਕਰੀਬਨ 11 ਵੋਟਾਂ ਇੱਦਾਂ ਦੀਆਂ ਹੈਗੀਆਂ ਜਿਹੜੇ ਕਿ ਵੱਧ ਪਈਆਂ ਨੇ ਤੇ ਨਹੀਂ 14 ਵੋਟਾਂ, ਸੋਰੀ 14 ਵੋਟਾਂ ਇੱਦਾਂ ਦੀਆਂ ਹੈਗੀਆਂ ਜਿਹੜੀਆਂ ਵੱਧ ਪਈਆਂ ਨੇ, ਯਾਨੀ ਕਿ ਟੋਟਲ ਸਾਰੇ ਐਨਡੀਏ ਨੂੰ ਮਿਲਾ ਕੇ ਅਤੇ YSR Congress ਦੇ ਸਾਂਸਦਾਂ ਨੂੰ ਮਿਲਾ ਕੇ ਉਹਨਾਂ ਦੀ 438 ਵੋਟਾਂ ਬਣਦੀਆਂ ਨੇ, ਪਰ ਉਹਨਾਂ ਨੂੰ 452 ਵੋਟਾਂ ਪਈਆਂ ਤੇ 14 ਵੋਟਾਂ ਵੱਧ ਪਈਆਂ ਨੇ। ਇਹਨਾਂ ਨੂੰ ਲੈ ਕੇ ਗੱਲ ਚੱਲ ਰਹੀ ਹੈ ਕਿ ਇਹ ਕੌਣ ਸੀਗੇ ਜਿਨ੍ਹਾਂ ਨੇ ਵੱਧ ਵੋਟਾਂ ਪਾਈਆਂ। ਕ੍ਰੋਸ VOTING ਨੂੰ ਲੈ ਕੇ ਦੇਖੋ ਕਿਹਦੇ ਕਿਹਦੇ ਤੇ ਸ਼ੱਕ ਜਾ ਰਿਹਾ ਹੈਗਾ। ਇੱਕ ਤਾਂ ਇਹ ਚੰਡੀਗੜ੍ਹ ਵਾਲਾ ਜਿਹੜਾ ਐਮਪੀ ਹੈ ਮਨੀਸ਼ ਤਿਵਾੜੀ, ਆਪਣਾ ਜਿਹੜਾ ਕੇਰਲ ਤੋਂ ਹੈਗਾ ਉਹ ਇੰਟੈਲੈਕਚੁਅਲ ਸ਼ਸ਼ੀ ਥਰੂਰ, ਉਹਦੇ ਤੇ ਸ਼ੱਕ ਜਾ ਰਿਹਾ ਹੈਗਾ। ਹੋਰ ਵੀ ਕਈ ਲੋਕ ਨੇ ਜਿਨ੍ਹਾਂ ਤੇ ਸ਼ੱਕ ਜਾ ਰਿਹਾ ਹੈਗਾ। ਤੇ ਇਹ ਤਾਂ ਮਤਲਬ ਵੱਡਾ ਸਵਾਲ ਹੈ ਹੀ। ਇਹਦੇ 'ਚ ਤ੍ਰਿਣਮੂਲ ਕਾਂਗਰਸ ਦੇ ਵਿਧਾਇਕ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ ਇਸ ਇਲੈਕਸ਼ਨ ਦੌਰਾਨ ਉਹਨਾਂ ਨੂੰ ਵੀ, ਉਹਨਾਂ ਦੇ ਐਮਪੀਜ਼ ਨੂੰ ਵੀ 15-15 ਕਰੋੜ, 20-20 ਕਰੋੜ ਰੁਪਏ ਆਫਰ ਕੀਤੇ ਗਏ ਸੀਗੇ ਤੇ ਇਹਦਾ ਚੈੱਕ ਕਰਨਾ ਬਣਦਾ ਗਾ ਕਿ ਕਿਹਨੇ ਇਹ ਪੈਸੇ ਫੜੇ ਨੇ। ਬਾਕੀ ਬੀਜੇਪੀ ਵਾਲੇ ਹੱਸ ਕੇ ਇਹਦੇ ਤੇ ਕਹਿ ਰਹੇ ਨੇ ਕਿ ਦੇਖੋ, ਇੰਡੀਆ ਅਲਾਇੰਸ 'ਚ ਫੁੱਟ ਹੈਗੀ ਆ, ਇਹ ਇਕਜੁੱਟ ਨਹੀਂ ਹੈਗਾ। ਇਹ ਗੱਲ ਸੱਚੀ ਹੈ ਕਿ ਇੰਡੀਆ ਅਲਾਇੰਸ 'ਚ ਫੁੱਟ ਹੈਗੀ ਆ, ਉਹ ਕੋਈ ਇਕਜੁੱਟਤਾ ਹੈ ਨਹੀਂ। ਉਹਨਾਂ ਦੇ 15-15 ਵੋਟਾਂ ਉਹਨਾਂ ਦੀਆਂ ਦੇਖੋ ਬੀਜੇਪੀ ਵਾਲੇ ਲੈ ਜਾ ਰਹੇ ਨੇ ਆਪਣੇ ਪ੍ਰਾਈਮ ਤੇ, ਫਿਰ ਤਾਂ ਤੁਸੀਂ ਹਿਸਾਬ ਲਾ ਹੀ ਸਕਦੇ ਹੋ ਕਿ ਤੇ ਉਦੋਂ ਹੈ ਜਦੋਂ ਕਲੀਅਰ ਮੈਜੋਰਿਟੀ ਬੀਜੇਪੀ ਨੂੰ ਨਹੀਂ ਹੈ, ਉਦੋਂ ਵੀ ਉਹ 15 ਵੋਟਾਂ ਦੀ ਸੇਂਧਮਾਰੀ ਕਰ ਲੈ ਰਹੇ ਨੇ। ਤਾਂ ਇਹ ਇੱਕ ਗੱਲ ਹੈਗੀ ਆ। ਤੇ ਬਾਕੀ ਤਾਂ ਮਤਲਬ ਬਹੁਤ ਸਾਰਿਆਂ ਦਾ ਸ਼ੱਕ ਤਾਂ ਕਾਂਗਰਸ ਦੇ ਐਮਪੀਜ਼ ਤੇ ਹੀ ਹੈਗਾ। ਉਹਨਾਂ 'ਚ ਕਈ ਸਾਰੇ ਲੀਕ ਨੇ। ਉਹ ਆਪਾਂ ਆਪਰੇਸ਼ਨ ਸਿੰਦੂਰ ਦੌਰਾਨ ਵੀ ਦੇਖਿਆ ਸੀਗਾ ਕਿ ਉਹ ਸਾਰੇ ਜਿਹੜੀ ਲਾਈਨ ਲੈ ਰਹੇ ਸੀ, ਉਹ ਬੀਜੇਪੀ ਆਰਐਸਐਸ ਦੀ ਲੈ ਰਹੇ ਸੀਗੇ। ਕਾਂਗਰਸ ਦੇ ਅੰਦਰ ਬਹੁਤ ਸਾਰੇ ਐਮਪੀ ਹੈਗੇ ਆ, ਸਾਂਸਦ ਹੈਗੇ ਆ ਇੱਦਾਂ ਦੇ ਜਿਨ੍ਹਾਂ ਦੀ ਜਿਹੜੀ ਆਈਡੀਓਲੋਜੀ ਉਹ ਆਰਐਸਐਸ ਬੀਜੇਪੀ ਵਰਗੀ ਹੈਗੀ ਆ। ਸ਼ਾਇਦ ਸੰਘ ਦਾ ਬੰਦਾ ਸੀਗਾ ਇਹ ਜਿਹੜਾ ਵਾਈਸ ਪ੍ਰੈਜ਼ੀਡੈਂਟ ਚੁਣਿਆ ਗਿਆ ਹੈਗਾ, ਸੀਪੀ ਰਾਧਾ ਕ੍ਰਿਸ਼ਨ, ਇਹ ਆਰਐਸਐਸ ਨਾਲ ਰਿਲੇਟਡ ਹੈਗਾ। ਸ਼ਾਇਦ ਆਰਐਸਐਸ ਨੇ ਫਿਰ ਜਿਹੜੇ ਕਾਂਗਰਸ ਤੇ ਆਰਐਸਐਸ ਦੇ ਬੰਦੇ ਹੈਗੇ ਉਹਨਾਂ ਨੂੰ ਕਹਿਤਾ ਹੋਊਗਾ ਬਾਈ ਵੋਟਾਂ ਇੱਧਰ ਪਾਣੀਆਂ ਨੇ, ਇਸ ਕਰਕੇ ਸ਼ਾਇਦ ਵੋਟਾਂ ਇੱਧਰ ਪੈ ਗਈਆਂ।
ਜੀ, ਸੋ ਜੇਕਰ ਅੱਗੇ ਆਪਾਂ ਗੱਲ ਕਰੀਏ ਤਾਂ ਉਧਰ ਬੇਸ਼ੱਕ ਦੇਸ਼ ਦਾ ਪੀਐਮ ਜਿਹੜਾ ਹੈ ਉਹ ਹਿਮਾਚਲ ਦੇ ਵਿੱਚ ਦੌਰਾ ਕਰ ਗਿਆ ਹੈ, ਇਹ ਸਥਿਤੀ ਦਾ ਜਾਇਜ਼ਾ ਲੈ ਗਏ ਨੇ ਏਰੀਅਲ ਵਿਊ ਦੇ ਥਾਣੀ ਕਿ ਕਿੰਨਾ ਕੁ ਨੁਕਸਾਨ ਹੋਇਆ ਤੇ 1500 ਕਰੋੜ ਰੁਪਈਆ ਵੀ ਦੇ ਗਏ ਨੇ, ਪਰ ਮੌਸਮ ਹਾਲੇ ਘੱਟ ਨਹੀਂ ਕਰ ਰਿਹਾ। ਮਨਾਲੀ ਦੇ ਵਿੱਚ ਕਹਿੰਦੇ ਵੀ ਸਕੂਲ ਕਾਲਜ ਬੰਦ ਕਰ ਦਿੱਤੇ ਗਏ ਨੇ, ਡੀਸੀ ਦੇ ਆਰਡਰ ਆ ਗਏ ਨੇ, 3 ਦਿਨ ਕਹਿੰਦੇ ਖੂਬ ਬਾਰਿਸ਼ ਹੋਣੀ ਹੈ। ਇਹ ਸਭ ਦੇ ਵਿਚਾਲੇ ਕਈ ਹੈ।
ਹਾਂਜੀ, ਅਗਲੇ
ਜੀ ਜੀ ਜੀ
ਕਈ ਸਾਰੇ ਆਪਾਂ ਕਹਿ ਲਈਏ ਕਿ ਖਤਰਿਆਂ ਦੀ ਘੰਟੀ ਹੁਣ ਆਪਾਂ ਨੂੰ ਹਿਮਾਲਿਆ ਦੇ ਵਿੱਚ ਨਜ਼ਰ ਆ ਰਹੀ ਹੈ। ਆਪਾਂ ਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਕਿ ਪੰਜਾਬ ਅਤੇ ਹਰਿਆਣਾ ਦੋਵੇਂ ਹਿਮਾਲਿਆ ਦੇ ਫਲੱਡ ਪਲੇਨ ਹੈਗੇ ਆ।
ਜੀ
ਜੇ ਹਿਮਾਲਿਆ ਦੇ ਵਿੱਚ ਮੀਂਹ ਪੈਂਦਾ ਗਾ ਤੇ ਉਹਨਾਂ ਦਾ ਅਸਰ ਇਹਨਾਂ ਦੋਵਾਂ ਸੂਬਿਆਂ ਤੇ ਹੋਊਗਾ, ਇਹ ਵੀ ਧਿਆਨ ਰੱਖੋ। ਜੰਮੂ ਦਾ ਵੀ ਇਲਾਕਾ ਉਸ ਕਿਸਮ ਦਾ ਹੀ ਹੈ, ਉੱਥੇ ਵੀ ਅਸਰ ਪਊਗਾ। ਬੇਸਿਕਲੀ ਮਨਾਲੀ ਦਾ ਜਿਹੜਾ ਇਲਾਕਾ ਗਾ, ਬੰਜਾਰ ਦਾ ਜਿਹੜਾ ਇਲਾਕਾ ਗਾ, ਸ਼ਿਮਲੇ ਦਾ ਜਿਹੜਾ ਇਲਾਕਾ, ਊਨੇ ਦਾ, ਉੱਥੇ ਅਗਲੇ 3 ਦਿਨਾਂ ਤੱਕ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈਗਾ, ਮੀਂਹ ਦਾ, ਮੀਂਹ ਪਊਗਾ। ਤੇ ਆਪਾਂ ਨੂੰ ਪਤਾ ਕਿ ਹਿਮਾਚਲ ਪ੍ਰਦੇਸ਼ 'ਚ ਉੱਦਾਂ ਬਹੁਤ ਹਿਮਾਲਿਆਜ਼ ਦੇ ਵਿੱਚ ਬਹੁਤ ਨੁਕਸਾਨ ਹੋਇਆ ਹੈਗਾ। ਹਿਮਾਚਲ ਪ੍ਰਦੇਸ਼ 'ਚ ਤਕਰੀਬਨ 350 ਤੋਂ ਲੈ ਕੇ 400 ਤੱਕ ਲੋਕਾਂ ਦੀ ਡੈਥ ਹੋ ਚੁੱਕੀ ਹੈ। ਲੈਂਡ ਸਲਾਈਡ, ਬੱਦਲ ਫਟਣ ਕਰਕੇ ਤਾਂ 76 ਲੋਕਾਂ ਦੀ ਡੈਥ ਹੋਈ ਹੈ। ਤੇ ਇਹ ਮਤਲਬ ਉੱਥੇ ਬਿਲਾਸਪੁਰ, ਹਮੀਰਪੁਰ, ਕਾਂਗੜਾ, ਸ਼ਿਮਲਾ, ਸਿਰਮੌਰ, ਇਹ ਜ਼ਿਲ੍ਹਿਆਂ ਦੇ ਅੰਦਰ ਵੀ ਮੀਂਹ ਦਾ ਅਲਰਟ ਹੈ, ਯਾਨੀ ਕਿ ਘੱਗਰ 'ਚ ਵੀ ਪਾਣੀ ਆਉਣਾ ਲਾਜ਼ਮੀ ਹੈ। ਦੇਖੋ, ਆਪਾਂ ਨੂੰ ਪਤਾ ਹੈ ਕਿ ਹਿਮਾਲਿਆਜ਼ ਦੇ ਦੋ ਮੂੰਹ ਬਣਦੇ ਨੇ ਹਰਿਆਣਾ ਤੇ ਪੰਜਾਬ ਦੇ ਵਿਚਕਾਰ। ਜਿਹੜੇ ਤਿੰਨ ਦਰਿਆ ਨੇ, ਖਾਸ ਕਰ ਸਤਲੁਜ, ਰਾਵੀ ਅਤੇ ਬਿਆਸ ਉਹ ਤਾਂ ਆਪਾਂ ਨੂੰ ਪਤਾ ਕਿ ਉੱਥੇ ਤਾਂ ਪਾਣੀ ਪਹਿਲਾਂ ਵੀ ਇੱਕ ਫੇਜ਼ ਉਹਨਾਂ ਦਾ ਜਾ ਚੁੱਕਿਆ ਗਾ। ਹੁਣ ਅੱਗੇ ਵੀ ਉਮੀਦ ਹੈ, ਮਤਲਬ ਖਤਰਾ ਇਹ ਹੈ ਕਿ ਉਹ ਦੁਬਾਰੇ ਪਾਣੀ ਨਾ ਆ ਜਾਵੇ। ਹੁਣ ਜਿਹੜੀ ਵਾਰੀ ਆਣੀ ਹੈ, ਲੋਕ ਕਹਿ ਰਹੇ ਨੇ ਕਿ ਘੱਗਰ ਦੀ ਵਾਰੀ ਆਣੀ, ਘੱਗਰ 'ਚ ਪਾਣੀ ਆਊਗਾ, ਜਿਹਦੇ ਕਰਕੇ ਮਾਲਵੇ ਦੇ ਜਿਹੜੇ ਜ਼ਿਲ੍ਹੇ ਨੇ ਅਤੇ ਹਰਿਆਣੇ ਦੇ ਜਿਹੜੇ ਜ਼ਿਲ੍ਹੇ ਨੇ ਉਹਨਾਂ 'ਚ ਹੜ੍ਹਾਂ ਦੀ ਮਾਰ ਹੋ ਸਕਦੀ ਹੈਗੀ ਆ। ਤੇ ਮੈਨੂੰ ਲੱਗਦਾ ਕਿ ਮੈਦਾਨੀ ਇਲਾਕੇ ਨੇ, ਦੋਵੇਂ ਫਲੱਡ ਪਲੇਨ ਨੇ, ਪੰਜਾਬ ਅਤੇ ਹਰਿਆਣਾ, ਦੋਵਾਂ ਨੂੰ ਸਤਰਕ ਰਹਿਣ ਦੀ ਲੋੜ ਹੈ। ਕਾਫੀ ਨੁਕਸਾਨ ਪਹਿਲਾਂ ਹੀ ਦੋਵੇਂ ਸੂਬਿਆਂ ਦਾ ਹੋ ਚੁੱਕਿਆ ਹੈਗਾ, ਬਲਕਿ ਤਿੰਨੋਂ ਸੂਬਿਆਂ ਦਾ, ਹਿਮਾਚਲ ਦਾ ਵੀ ਨੁਕਸਾਨ ਹੋਇਆ ਗਾ, ਜੰਮੂ ਦਾ ਵੀ ਨੁਕਸਾਨ ਉੱਦਾਂ ਹੋਇਆ ਹੈਗਾ। ਤੇ ਇਹਦੇ 'ਚ ਕਿਤੇ ਨਾ ਕਿਤੇ ਇਹ ਹਿਮਾਲਿਆ ਦੇ ਵਿੱਚ ਜਿਸ ਕਿਸਮ ਦੇ ਐਕਸਟਰੀਮ ਵੈਦਰ ਕੰਡੀਸ਼ਨਸ ਹੋ ਰਹੀਆਂ ਨੇ, ਉਹਦੇ ਤੇ ਆਪਾਂ ਨੂੰ ਮਤਲਬ ਸਾਵਧਾਨ ਰਹਿਣ ਦੀ ਲੋੜ ਹੈ। ਦੋਵੇਂ ਸੂਬਿਆਂ ਦੀ ਸਰਕਾਰਾਂ ਨੂੰ ਇਹਦੇ ਤੇ ਅਲਰਟ ਵੀ ਜਾਰੀ ਕਰ ਦੇਣੇ ਚਾਹੀਦੇ। ਇੱਕ ਤਾਂ ਮਤਲਬ ਇਹ ਵੀ ਗੱਲ ਆ ਰਹੀ ਹੈ ਕਿ ਜਿਵੇਂ ਮੈਂ ਅੰਮ੍ਰਿਤਸਰ ਦੇ ਅਜਨਾਲੇ ਵਾਲੇ ਇਲਾਕੇ 'ਚ ਸੀਗਾ, ਗੁਰਦਾਸਪੁਰ 'ਚ ਵੀ ਗਿਆ, ਪਠਾਨਕੋਟ 'ਚ ਵੀ, ਉੱਥੇ ਲੋਕਾਂ ਨੂੰ ਜਿਹੜੇ ਅਲਰਟ ਹੈਗੇ ਆ ਉਹ ਲੋਕਾਂ ਤੱਕ ਨਹੀਂ ਪਹੁੰਚੇ ਜਿਨ੍ਹਾਂ ਦੇ ਘਰ ਪਾਣੀ ਵੜਿਆ ਗਾ। ਸਿਰਫ ਅੱਧਾ ਘੰਟਾ ਪਹਿਲਾਂ ਪ੍ਰਸ਼ਾਸਨ ਨੇ ਉਹਨਾਂ ਨੂੰ ਅਲਰਟ ਭੇਜਿਆ ਕਿ ਬਾਈ ਆਪਣੇ ਘਰ ਖਾਲੀ ਕਰ ਦਿਓ। ਜੇ ਉਹੀ ਅਲਰਟ 4-5 ਘੰਟੇ ਆ ਫਿਰ ਇੱਕ ਦਿਨ ਪਹਿਲਾਂ ਹੁੰਦੇ ਤਾਂ ਘੱਟੋ ਘੱਟ ਜਿਹੜਾ ਕੀਮਤੀ ਸਮਾਨ ਹੁੰਦਾ ਗਾ, ਜਿਹੜਾ ਗਰਾਊਂਡ ਫਲੋਰ ਤੇ ਹੁੰਦਾ ਗਾ, ਉਹਨਾਂ ਨੂੰ ਬੰਦਾ ਘੱਟੋ ਘੱਟ ਫਸਟ ਫਲੋਰ ਤੇ ਤਾਂ ਸ਼ਿਫਟ ਕਰ ਲੈਂਦਾ। ਹੋਰ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਬਚਾਅ ਹੋ ਸਕਦਾ ਸੀਗਾ, ਪਰ ਖੈਰ ਉਹ ਅਲਰਟ ਜਾਰੀ ਕਰਨ 'ਚ ਦੋਵੇਂ ਹਰਿਆਣਾ ਤੇ ਪੰਜਾਬ ਸੂਬੇ ਦੀ ਸਰਕਾਰਾਂ ਅਤੇ ਉਹਨਾਂ ਦਾ ਪ੍ਰਸ਼ਾਸਨ ਬਹੁਤ ਪਿੱਛੇ ਹੈਗਾ। ਮੈਨੂੰ ਲੱਗਦਾ ਵਾ ਕਿ ਹੁਣ ਇਹ ਇੱਕ ਵੱਡਾ ਆਪਾਂ ਨੂੰ ਆਪਣੇ ਸਾਹਮਣੇ ਖਤਰਾ ਨਜ਼ਰ ਆ ਰਿਹਾ ਹੈਗਾ ਕਿ ਅਗਲੇ 3 ਦਿਨ ਹਿਮਾਲਿਆ ਦੇ ਵਿੱਚ ਮੀਂਹ ਪੈਣ ਵਾਲਾ ਹੈਗਾ। ਮੈਨੂੰ ਲੱਗਦਾ ਗਾ ਕਿ ਪਹਿਲਾਂ ਹੀ ਜਿਹੜੇ ਅਲਰਟ ਹੈਗੇ ਆ ਪ੍ਰਸ਼ਾਸਨਾਂ ਵੱਲੋਂ ਜਾਰੀ ਕਰ ਦਿੱਤੇ ਜਾਣੇ ਚਾਹੀਦੇ।
ਜੀ, ਅਗਲੀ ਗੱਲ ਜੇਕਰ ਕਰਾਂ ਤਾਂ ਉਧਰ ਵਿਨੇਸ਼ ਫੋਗਾਟ ਦੇ ਉੱਪਰ ਭੜਕ ਗਏ ਲੋਕਲ ਲੋਕ, ਕਹਿੰਦੇ ਵੀ ਜਦੋਂ ਪਾਣੀ ਆਇਆ ਸੀ ਅਸੀਂ ਬਹੁਤ ਸਾਰੇ ਫੋਨ ਕੀਤੇ, ਤੁਸੀਂ ਫੋਨ ਨਹੀਂ ਚੱਕਿਆ, ਤੇ ਅੱਗਿਓਂ ਐਮਐਲਏ ਬੀਬੀ ਨੂੰ ਵੀ ਗੁੱਸਾ ਆ ਗਿਆ।
ਹਾਂਜੀ, ਇਹ ਤਾਂ ਦੇਖੋ ਸ਼ਿਕਾਇਤ ਆ ਰਹੀ ਹੈ ਵਿਨੇਸ਼ ਫੋਗਾਟ ਦੀ। ਵਿਨੇਸ਼ ਫੋਗਾਟ ਦੇ ਇੱਕ ਵਾਰ ਪੋਸਟਰ ਵੀ ਲੱਗ ਚੁੱਕੇ ਹੈਗੇ ਆ ਉਹਨਾਂ ਦੇ ਹਲਕੇ 'ਚ ਕਿ ਉਹ ਗਾਇਬ ਰਹਿੰਦੇ ਨੇ। ਤੇ ਹੁਣ ਕਈ ਦਿਨਾਂ ਬਾਅਦ ਉੱਥੇ ਉਹ ਗਏ ਸੀਗੇ, ਪਹਿਲੀ ਵਾਰ ਗਏ ਸੀ, ਹੜ੍ਹਾਂ ਦੀ ਮਾਰ ਸੀਗੀ ਉਹਨਾਂ ਦੇ ਹਲਕੇ 'ਚ, ਕਈ ਸਾਰੇ ਪਿੰਡਾਂ 'ਚ, ਤੇ ਇੱਕ ਪਿੰਡ ਦੇ ਸਰਪੰਚ ਉਹਨਾਂ ਦੇ ਗਲ ਪੈ ਗਿਆ, ਕਿਹਾ ਕਿ ਮੈਂ 100 ਫੋਨ ਕੀਤੇ ਤੁਹਾਨੂੰ ਜਦੋਂ ਸਾਡੇ ਪਿੰਡ ਪਾਣੀ ਆਇਆ ਹੋਇਆ ਸੀ, ਤਾਂ ਕਿ ਤੁਸੀਂ ਪਾਣੀ ਨੂੰ ਅੱਗੇ ਕਢਾ ਸਕੋ, ਮੋਟਰਾਂ ਵੋਟਰਾਂ ਲਗਾਈਆਂ ਜਾ ਸਕਣ, ਤੁਸੀਂ ਬੰਨ ਵਗੈਰਾ ਬੰਨੇ ਜਾ ਸਕਣ, ਪਰ ਤੁਸੀਂ ਫੋਨ ਨਹੀਂ ਚੱਕਿਆ। ਹੁਣ ਤੁਸੀਂ ਆ ਗਏ ਹੋ ਜਦ 75% ਜਿਹੜਾ ਪਾਣੀ ਹੈ ਉਹ ਉਤਰ ਚੁੱਕਿਆ ਗਾ। ਤੇ ਉਹਨਾਂ ਤੇ ਖਾਸਾ ਗੁੱਸਾ ਹੋਏ, ਪਰ ਮਤਲਬ ਉਹਨਾਂ ਨੇ ਕਿਹਾ ਕਿ ਨਹੀਂ ਨਹੀਂ, ਮੈਂ ਉਹਦੇ 'ਚ ਵਿਨੇਸ਼ ਨੇ ਕਿਹਾ ਕਿ ਨਹੀਂ ਨਹੀਂ, ਅਸੀਂ ਪ੍ਰਸ਼ਾਸਨ ਨਾਲ ਗੱਲ ਕਰ ਰਹੇ ਹਾਂ, ਪੈਪਾਂ ਦੱਬੀਆਂ ਜਾਣਗੀਆਂ, ਇਹ ਕੀਤਾ ਜਾਊਗਾ, ਉਹ ਕੀਤਾ ਜਾਊਗਾ। ਸਰਪੰਚ ਕਹਿੰਦਾ ਗਾ ਕਿ ਠੀਕ ਹੈ, ਪ੍ਰਸ਼ਾਸਨ ਤਾਂ ਕਰ ਲਊਗਾ, ਪਰ ਸਾਨੂੰ ਸਾਡੇ ਵਿਧਾਇਕ ਦਾ ਸਪੋਰਟ ਨਹੀਂ ਮਿਲ ਰਿਹਾ, ਉਹ ਫੋਨ ਹੀ ਨਹੀਂ ਚੱਕਦੀ। ਤੇ ਉਹਦੇ ਤੇ ਫਿਰ ਕਿਤੇ ਉਹਨਾਂ ਨੇ ਕਿਹਾ ਕਿ ਮੈਂ ਇੱਥੇ ਹੁਣ ਪਹੁੰਚੀ ਹੋਈ ਹਾਂ ਨਾ, ਮੈਂ ਕੋਈ ਭੂਤ, ਮੇਰਾ ਵਿਧਾਇਕ ਦਾ ਭੂਤ ਥੋੜੀ ਨਾ ਆਇਆ ਹੋਇਆ ਹੈਗਾ। ਖਾਸੀ ਬਹਿਸਾ ਬਹਿਸੀ ਹੋਈ ਹੈ। ਵਿਨੇਸ਼ ਫੋਗਾਟ ਨੂੰ ਲੈ ਕੇ ਪਿੰਡ ਵਾਲਿਆਂ ਦੀ ਜੁਲਾਣੇ ਹਲਕੇ ਦੀ ਖਾਸੀਆਂ ਸ਼ਿਕਾਇਤਾਂ ਰਹਿੰਦੀਆਂ ਨੇ। ਠੀਕ ਹੈ ਕਿ ਉਹ ਪਲੇਅਰ ਵਧੀਆ ਹੋ ਸਕਦੇ ਨੇ, ਪਰ ਹੁਣ ਐਮਐਲਏ ਦੇ ਤੌਰ ਤੇ ਉਹਨਾਂ ਨੂੰ ਖਾਸੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ।
ਜੀ, ਦਿੱਕਤ ਤਾਂ ਹੈ ਕਿਉਂਕਿ ਤੁਸੀਂ ਇੱਕ ਖੇਤਰ ਦੇ ਵਿੱਚ ਮਾਹਰ ਹੋ ਸਕਦੇ ਹੋ, ਬਹੁਤ ਚੰਗੇ ਹੋ ਸਕਦੇ ਹੋ, ਤੁਹਾਡੇ ਵਰਗਾ ਹੋ ਸਕਦਾ ਕੋਈ ਨਾ ਹੋਵੇ, ਪਰ ਜਦੋਂ ਤੁਸੀਂ ਖੇਤਰ ਬਦਲਦੇ ਹੋ, ਕਿਸੇ ਹੋਰ ਖੇਤਰ 'ਚ ਪੈਰ ਰੱਖਦੇ ਹੋ, ਤਾਂ ਤੁਹਾਨੂੰ ਉਹਦੀ ਵੀ ਥੋੜ੍ਹੀ ਜਾਣਕਾਰੀ ਹੋਣੀ ਚਾਹੀਦੀ ਹੈ ਜਾਂ ਫਿਰ ਤੁਸੀਂ ਨਿੱਜੀ ਤੌਰ 'ਤੇ ਉਹਨਾਂ ਚੀਜ਼ਾਂ ਲਈ ਤਿਆਰ ਹੋਣੇ ਚਾਹੀਦੇ ਹੋ ਮੈਦਾਨ ਦੇ ਵਿੱਚ ਉਤਰਨ ਦੇ ਲਈ, ਲੋਕਾਂ ਦੇ ਨਾਲ ਖੜਨ ਦੇ ਲਈ। ਸੋ ਅੱਗੇ ਚੱਲਦੇ ਹਾਂ, ਉਧਰ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੂੰ ਅੱਜ ਕਹਿੰਦੇ ਹਸਪਤਾਲ ਤੋਂ ਛੁੱਟੀ ਮਿਲ ਗਈ ਹੈ।
ਹਾਂਜੀ, ਉਹਨਾਂ ਨੂੰ ਅੱਜ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਹੈਗੀ ਆ। ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਉਹਨਾਂ ਨੂੰ ਉਹ ਭਰਤੀ ਸੀਗੇ, ਦਾਖਲ ਸੀਗੇ। 4:30 ਵਜੇ ਉਹਨਾਂ ਨੂੰ ਛੁੱਟੀ ਮਿਲੀ ਤੇ ਉਹ ਬਾਹਰ ਨਿਕਲੇ ਸੀਗੇ। ਬਾਹਰ ਨਿਕਲ ਕੇ ਉਹਨਾਂ ਨੇ ਮਤਲਬ ਲੋਕਾਂ ਨੂੰ ਹੱਥ ਵਗੈਰਾ ਵੀ ਲਾਇਆ ਤੇ ਅਭਿਵਾਦਨ ਸਵੀਕਾਰ ਕੀਤਾ। ਬਾਕੀ ਫਿਰ ਉਹ ਚੰਡੀਗੜ੍ਹ ਜਿਹੜਾ ਉਹਨਾਂ ਦਾ ਸੀਐਮ ਆਵਾਸ ਹੈ, ਉੱਥੇ ਉਹ ਪਹੁੰਚ ਗਏ ਹੈਗੇ ਆ। ਇੱਕ ਪਰ ਕਲੀਅਰ ਨਹੀਂ ਹੋ ਪਾਇਆ ਕਿ ਉਹਨਾਂ ਨੂੰ ਕਿਸ ਕਿਸਮ ਦੀ ਦਿੱਕਤ ਸੀਗੀ। ਬਸ ਸਿਰਫ ਇੰਨਾ ਮੀਡੀਆ ਦੇ ਵਿੱਚ ਫਲੋਟ ਕਰ ਦਿੱਤਾ ਗਿਆ ਕਿ ਉਹਨਾਂ ਦੀ ਜਿਹੜੀ ਧੜਕਣ, ਦਿਲ ਦੀ ਧੜਕਣ ਹੈ, ਉਹ ਥੋੜਾ ਸਲੋ ਰੱਖੀ ਸੀ ਤੇ ਥੋੜੀ ਕਮਜ਼ੋਰੀ ਦੀ ਸ਼ਿਕਾਇਤ ਸੀ, ਪਰ ਹਜੇ ਤੱਕ ਪ੍ਰੋਪਰ ਬਿਮਾਰੀ ਕੀ ਉਹਨਾਂ ਨੂੰ ਉਸ ਬਾਰੇ ਕੋਈ ਜ਼ਿਕਰ ਨਹੀਂ ਆ ਰਿਹਾ। ਹਾਲਾਂਕਿ ਬਹੁਤ ਸਾਰੀ ਥਿਅਰੀ ਚੱਲਦੀਆਂ ਹੀ ਨੇ, ਆਪਾਂ ਨੂੰ ਪਤਾ ਹੈ ਕਿ ਜਿਹੜੇ ਆਪੋਜੀਸ਼ਨ ਦੇ ਲੀਡਰ ਨੇ ਮਜੀਠੀਆ ਹੋਰੀ, ਉਹ ਸਾਰੇ ਦੱਸਦੇ ਵੀ ਹੁੰਦੇ ਆ, ਕਈ ਇਹ ਵੀ ਕਹਿੰਦੇ ਕਿ ਇਹਨਾਂ ਦਾ ਲੀਵਰ ਹੋਣ ਵਾਲਾ ਗਾ, ਲੀਵਰ ਬੈਠਿਆ ਹੋਇਆ ਗਾ, ਕਈ ਸ਼ਰਾਬ ਦੀ ਗੱਲ ਕਰਦੇ ਨੇ, ਕਈ ਹੋਰ ਵੀ ਚੀਜ਼ਾਂ ਥਿਅਰੀਜ਼ ਉਹਨਾਂ ਦੇ ਹੈਲਥ ਬਾਰੇ ਚੱਲਦੇ ਨੇ। ਮੈਨੂੰ ਲੱਗਦਾ ਗਾ ਕਿ ਇਹ ਸਾਰੀ ਥਿਅਰੀਜ਼ ਸਹੀ ਹੈ ਜਾਂ ਗਲਤ, ਉਹਦੇ ਵਿਚਕਾਰ ਖੁਦ ਆਪ ਸੀਐਮ ਸਾਹਿਬ ਨੂੰ ਆਪਣੇ ਹੈਲਥ ਬੁਲੇਟਿਨ ਜਾਰੀ ਕਰ ਦੇਣਾ ਚਾਹੀਦਾ ਕਿ ਯਾਰ ਮੈਨੂੰ ਇਹ ਦਿੱਕਤਾਂ ਸੀਗੀਆਂ, ਮੇਰੇ ਬਾਰੇ ਇੰਨੀ ਅਫਵਾਹਾਂ ਨਾ ਫੈਲਾਓ ਤੇ ਮੈਂ ਹੁਣ ਠੀਕ ਹੋ ਕੇ ਆ ਗਿਆ ਹੈਗਾ। ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਉਹ ਇਸ ਕਰਕੇ ਹਸਪਤਾਲ 'ਚ ਭਰਤੀ ਹੋ ਗਏ ਸੀਗੇ ਕਿਉਂਕਿ ਉਹਨਾਂ ਦਾ ਜਿਹੜਾ ਉਹਨਾਂ ਦੀ ਸਰਕਾਰ ਸੀ, ਉਹਨਾਂ ਦਾ ਜਿਹੜਾ ਪ੍ਰਸ਼ਾਸਨ ਸੀ, ਉਹ ਕਿਤੇ ਨਾ ਕਿਤੇ ਜਿਹੜੇ ਇਹ ਰਾਹਤ ਕਾਰਜ ਚੱਲ ਰਹੇ ਸੀਗੇ, ਲੋਕਾਂ ਨੂੰ ਰੈਸਕਿਊ ਕਰਨ ਦੀ ਚੀਜ਼ਾਂ ਚੱਲ ਰਹੀਆਂ ਸੀ, ਜਾਂ ਫਿਰ ਹੜ੍ਹਾਂ ਦੇ ਵਿੱਚ ਜਿਹੜੀ ਸੁੱਖ ਸੁਵਿਧਾਵਾਂ ਜਾਂ ਜਿੰਨਾ ਤਾਮਝਾਮ ਕੀਤਾ ਜਾਣਾ ਹੁੰਦਾ ਪ੍ਰਸ਼ਾਸਨ ਵੱਲੋਂ, ਉਹ ਨਹੀਂ ਕਰ ਪਾ ਰਹੇ ਸੀਗੇ। ਇਸ ਕਰਕੇ ਉਹ ਡਰ ਕੇ ਫਿਰ ਉੱਧਰ ਘਬਰਾ ਕੇ ਉੱਥੇ ਭਰਤੀ ਹੋ ਗਏ। ਕਈ ਥਿਅਰੀਜ਼ ਕਈ ਨੇ ਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਆਪ ਇਸ ਤੇ ਧਿਆਨ ਦੇਣਾ ਚਾਹੀਦਾ। ਇੰਨੀ ਕ੍ਰਿਟੀਕਲ ਸਿਚੁਏਸ਼ਨ 'ਚ ਪੰਜਾਬ ਫਸਿਆ ਹੋਇਆ ਸੀ, ਉਹ 6 ਦਿਨ ਹਸਪਤਾਲ 'ਚ ਭਰਤੀ ਰਹੇ। ਇਸ ਕਰਕੇ ਲੋਕਾਂ ਦੀ ਇਹ ਗੱਲ ਤਾਂ ਇਸ ਗੱਲ ਦਾ ਜਵਾਬ ਦੇਣਾ ਬਣਦਾ ਗਾ ਕਿ ਜਦੋਂ ਪੰਜਾਬ ਕ੍ਰਿਟੀਕਲ ਸਿਚੁਏਸ਼ਨ 'ਚ ਫਸਿਆ ਹੋਏ, ਤੁਸੀਂ ਜਾ ਕੇ ਭਰਤੀ ਹੋ ਗਏ ਹੈਗੇ ਹੋ। ਮਤਲਬ ਇਹ ਬਹੁਤ ਆਮ ਹੀ ਗੱਲ ਚੱਲਦੀ ਹੈ ਕਿ ਜਿਹੜਾ ਸ਼ਿਕਾਰ ਦੇ ਟਾਈਮ ਬਹੁਤ ਸਾਰੇ ਸ਼ਿਕਾਰੀ ਮੋਕ ਮਾਰ ਜਾਂਦੇ ਨੇ, ਉਸ ਕਿਸਮ ਦਾ ਵੀ ਇਹ ਮੁਹਾਵਰਾ ਵੀ ਚੱਲਦਾ ਗਾ। ਜਦੋਂ ਮਤਲਬ ਬਹੁਤ ਲੋੜ ਸੀ ਉਦੋਂ ਇਹ ਮੋਕ ਮਾਰ ਗਏ ਜਾਂ ਫਿਰ ਕਹਿ ਲਓ ਕਿ ਜਾ ਕੇ ਭਰਤੀ ਹੋ ਗਏ ਹਸਪਤਾਲ 'ਚ। ਉਹ ਨੈਰੇਟਿਵ ਨੂੰ ਮੈਨੂੰ ਲੱਗਦਾ ਵਾ ਕਿ ਉਹ ਆਪ ਹੀ ਤੋੜ ਸਕਦੇ ਨੇ, ਪਰ ਮੈਨੂੰ ਲੱਗਦਾ ਨਹੀਂ ਕਿ ਉਹ ਟੁੱਟੂਗਾ। ਤੇ ਲੋਕਾਂ 'ਚ ਸ਼ਾਇਦ ਹੀ ਦਿਮਾਗਾਂ 'ਚ ਬਸ ਗਿਆ ਹੈਗਾ ਕਿ ਜਦੋਂ ਸਾਨੂੰ ਲੋੜ ਸੀ ਇਹ ਸਾਡੇ ਵਾਲਾ ਤਾਂ ਹਸਪਤਾਲ 'ਚ ਜਾ ਕੇ ਲੇਟ ਗਿਆ ਸੀਗਾ।
ਜੀ, ਉਧਰ ਜਦੋਂ ਨੇਪਾਲ ਦੇ ਵਿੱਚ ਇੰਨੀ ਅਗਜ਼ਨੀ ਹੋ ਰਹੀ ਹੈ, ਉਸ ਸਮੇਂ ਇਹ ਹੈ ਕਿ ਕਰੀਬ 92 ਲੋਕ ਉੱਥੇ ਪੰਜਾਬ ਦੇ ਫਸੇ ਹੋਏ ਸੀਗੇ।
ਹਾਂਜੀ, 92 ਲੋਕ ਪੰਜਾਬ ਦੇ ਫਸੇ ਹੋਏ ਸੀ, ਅਜੇ ਉਹ 92 ਲੋਕ ਉਹ ਨੇ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ ਹੈਗਾ, ਗਿਣਤੀ ਵੱਧ ਵੀ ਹੋ ਸਕਦੀ ਹੈ। ਤਕਰੀਬਨ 1500 ਬੰਦਾ ਭਾਰਤ ਦਾ ਇਹ ਦੱਸਿਆ ਜਾ ਰਿਹਾ ਹੈਗਾ ਕਿ ਨੇਪਾਲ 'ਚ ਫਸਿਆ ਹੋਇਆ ਹੈਗਾ। ਉਹਨਾਂ 'ਚ 92 ਜਿਹੜੇ Punjabi ਸੀ, ਉਹਨਾਂ ਨੂੰ ਰੈਸਕਿਊ ਕਰ ਦਿੱਤਾ ਗਿਆ ਹੈਗਾ। ਉਹ ਅੰਮ੍ਰਿਤਸਰ ਤੋਂ ਸੀਗੇ ਸਾਰੇ ਤੇ ਉੱਥੇ ਉਹ ਜਨਕਪੁਰ ਇੱਕ ਥਾਂ ਹੈ, ਉੱਥੇ ਗਏ ਹੋਏ ਸੀਗੇ ਤੇ ਉਹਨਾਂ ਨੂੰ ਹੁਣ ਗੋਰਖਪੁਰ ਰੱਖਿਆ ਗਿਆ ਹੈਗਾ। ਹਾਲਾਤ ਬਹੁਤ ਖਰਾਬ ਨੇ। ਆਪਾਂ ਕੱਲ ਵੀਡੀਓ ਦੇਖ ਰਹੇ ਸੀ ਉਸ ਹਰਿਆਣੇ ਵਾਲੀ ਕੁੜੀ ਦੀ, ਜਿਹੜੀ ਵਾਲੀਬਾਲ ਦੀ ਖਿਡਾਰੀ ਹੈ, ਉਹਦੇ ਹੋਟਲ ਨੂੰ ਵੀ ਅੱਗ ਲਾ ਦਿੱਤੀ ਗਈ ਸੀ ਤੇ ਜਿਹੜੇ ਉੱਥੇ ਪ੍ਰਦਰਸ਼ਨਕਾਰੀ ਸੀਗੇ ਉਹਦੇ ਪਿੱਛੇ ਵੀ ਦੌੜੇ। ਬਾਕੀ ਉਹ ਕੁੜੀ ਪਤਾ ਨਹੀਂ ਉਹ ਰੈਸਕਿਊ ਹੋ ਪਾਈ ਹੈ ਜਾਂ ਨਹੀਂ ਹੋ ਪਾਈ, ਪਰ ਉਹਨੇ ਵੀ ਵੀਡੀਓ ਜਾਰੀ ਕੀਤਾ ਸੀਗਾ। ਤੇ ਇਹ ਜਿਹੜੇ ਯਾਤਰੀ ਸੀਗੇ ਸਾਰੇ, ਬੇਸਿਕਲੀ ਇਹ ਉੱਥੇ ਜਨਕਪੁਰ ਦੇ ਵਿੱਚ ਗਏ ਹੋਏ ਸੀ ਧਾਰਮਿਕ ਯਾਤਰਾ ਕਰਨ, ਕੀਰਤਨ ਮੰਡਲੀ ਸੀਗੀ। ਦੇਖਦੇ ਹਾਂ ਕਿ ਇਹਨਾਂ ਦਾ ਹੁਣ ਗੋਰਖਪੁਰ ਤੋਂ ਅੰਮ੍ਰਿਤਸਰ ਕਦੋਂ ਪਹੁੰਚਦੇ ਨੇ, ਉਹ ਅਗਲੀ ਅਪਡੇਟ ਹੋਊਗੀ। ਤੇ ਹੋਰ ਵੀ ਬਹੁਤ ਸਾਰੇ Punjabi ਨੇ ਜਿਹੜੇ ਫਸੇ ਹੋਏ ਨੇ, 92 ਰੈਸਕਿਊ ਕਰ ਲਏ ਗਏ ਹੈਗੇ ਆ, ਇਹ ਗੱਲ ਸਹੀ ਹੈ।
ਜੀ, ਸੋ ਉਧਰ ਅੰਮ੍ਰਿਤਸਰ ਦੇ ਵਿੱਚ ਸਵਾਈਨ ਫਲੂ ਦਾ ਕਹਿਰ ਸ਼ੁਰੂ ਹੋ ਗਿਆ ਕਹਿੰਦੇ।
ਹਾਂਜੀ, ਅੰਮ੍ਰਿਤਸਰ ਦੇ ਵਿੱਚ ਸਵਾਈਨ ਫਲੂ ਦਾ ਕਹਿਰ ਸ਼ੁਰੂ ਹੋ ਗਿਆ ਹੈਗਾ। 210 ਡੈਥ ਹੋਈਆਂ ਨੇ ਸੂਅਰਾਂ ਦੀ। ਸੂਅਰਾਂ 'ਚ ਜ਼ਿਆਦਾ ਇਹ ਫੈਲਿਆ ਹੋਇਆ ਹੈਗਾ ਅਤੇ ਸੂਅਰ ਫਾਰਮਾ ਰਿਲੇਟਡ ਜਿਹੜੀ ਐਕਟੀਵਿਟੀਜ਼ ਨੇ, ਉਹਨਾਂ ਤੇ ਬੈਨ ਲਾ ਦਿੱਤਾ ਗਿਆ ਹੈ। ਸੂਅਰ ਫਾਰਮੂਲਾ ਜਿਹੜੇ ਫਾਰਮਾਂ ਦੇ ਮਾਲਕ ਹੈਗੇ ਆ, ਉਹਨਾਂ ਨੂੰ ਕਿਹਾ ਗਿਆ ਹੈਗਾ, ਉਹਨਾਂ ਨੂੰ ਕੁਝ ਨਿਰਦੇਸ਼ ਵੀ ਜਾਰੀ ਕੀਤੇ ਗਏ ਹਨ ਤੇ ਜਿਹੜੇ ਸੂਅਰ ਫਾਰਮਾਂ ਦੇ ਮਾਲਕ ਹੈਗੇ ਆ, ਉਹਨਾਂ ਨੇ ਵੀ ਮਤਲਬ ਆਪ ਆ ਕੇ ਅੱਗੇ ਆ ਕੇ ਪ੍ਰਦਰਸ਼ਨ ਵੀ ਕੀਤਾ ਪ੍ਰਸ਼ਾਸਨ ਦੇ ਖਿਲਾਫ। ਉਹਨਾਂ ਨੇ ਕਿਹਾ ਕਿ ਸਾਡੀ ਰੋਜੀ ਰੋਟੀ ਤੇ ਮਾਰ ਪੈ ਰਹੀ ਹੈ, ਇਹਦੇ ਵਾਸਤੇ ਪ੍ਰਸ਼ਾਸਨ ਕੁਛ ਕਰੇ। ਇਹਦੇ ਤੇ ਜਿਹੜੇ ਡਾਕਟਰ ਨੇ ਉਹ ਤਾਂ ਕਹਿ ਰਹੇ ਨੇ ਕਿ ਵਾਇਰਲੈਸ ਜਿਹੜਾ ਹੈਗਾ ਇਹ ਲਾਇਲਾਜ ਹੈ, ਯਦੀ ਇੱਕ ਵਾਰ ਜੇ ਫਾਰਮ ਤੇ ਫੈਲ ਜਾਵੇ ਤਾਂ ਫਿਰ ਪੂਰੇ ਏਰੀਏ 'ਚ ਫੈਲ ਜਾਂਦਾ ਗਾ ਤੇ ਇਹਦਾ ਇੱਕੋ ਫਿਰ ਇਲਾਜ ਬਚਦਾ ਗਾ ਕਿ ਸੂਅਰਾਂ ਨੂੰ ਮਾਰ ਕੇ ਦਫਨਾਉਣਾ ਪੈਂਦਾ ਗਾ ਤੇ ਫਾਰਮ ਨੂੰ ਦੁਬਾਰੇ ਸੈਨੀਟਾਈਜ਼ ਕਰਨਾ ਪੈਂਦਾ ਗਾ। ਤੇ ਹੁਣ ਖਰੀਦ ਫਰੋਖਤ ਤੇ ਰੋਕ ਲੱਗੀ ਹੋਈ ਹੈ ਜੀ ਸੂਅਰਾਂ ਦੀ। ਤੇ ਇਹ ਵੀ ਕਲੀਅਰ ਕੀਤਾ ਗਿਆ ਡਾਕਟਰਾਂ ਵੱਲੋਂ ਕਿ ਹੜ੍ਹਾਂ ਨਾਲ ਇਸ ਬਿਮਾਰੀ ਦਾ ਕੋਈ ਸੰਬੰਧ ਨਹੀਂ ਹੈ। ਤਾਂ ਫਿਰ ਇਹ ਵੀ ਮੈਨੂੰ ਲੱਗਦਾ ਵਾ ਕਿ ਦੱਸਿਆ ਜਾਣਾ ਚਾਹੀਦਾ ਕਿ ਫਿਰ ਕਾਹਦੇ ਨਾਲ ਇਹਦਾ ਸੰਬੰਧ ਹੈ ਇਸ ਬਿਮਾਰੀ ਦਾ, ਇਹ ਹਜੇ ਨਹੀਂ ਦੱਸਿਆ ਗਿਆ ਹੈਗਾ। ਤੇ ਇਸ ਲਾਇਲਾਜ ਬਿਮਾਰੀ ਦਾ ਜਿਹਦਾ ਕੋਈ ਇਲਾਜ ਨਹੀਂ, ਇਹਦੇ ਕਰਕੇ ਮਾਝੇ 'ਚ ਬਹੁਤ ਸਾਰੇ ਸੂਅਰ ਫਾਰਮਾਂ ਦੇ ਮਾਲਕਾਂ ਨੂੰ ਠੀਕ ਠਾਕ ਨੁਕਸਾਨ ਹੋਣ ਜਾ ਰਿਹਾ ਹੈਗਾ। ਅਸੀਂ ਤਾਂ ਇਹ ਅਰਦਾਸ ਕਰਦੇ ਹਾਂ ਕਿ ਯਾਰ ਜਿਹੜਾ ਵੀ ਪਸ਼ੂ ਪਾਲਕ ਹੈ, ਜਿਹੜਾ ਵੀ ਇਸ ਕਿਸਮ ਦੇ ਚਾਹੇ ਬੱਕਰੀ ਪਾਲਦਾ ਹੋਵੇ, ਕੋਈ ਮੱਝਾਂ ਪਾਲਦਾ ਹੋਵੇ ਜਾਂ ਫਿਰ ਗਾਵਾਂ ਪਾਲਦਾ ਹੋਵੇ, ਉਹਨੂੰ ਨੁਕਸਾਨ ਨਾ ਹੀ ਹੋਵੇ ਤਾਂ ਹੀ ਮਤਲਬ ਹੈ। ਪਰ ਖੈਰ ਬਿਮਾਰੀ ਆਈ ਹੈ ਤੇ ਉਹਨਾਂ ਨੂੰ ਖਾਸਾ ਨੁਕਸਾਨ ਹੋ ਰਿਹਾ ਹੈਗਾ।
ਜੀ, ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ ਹੈ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
ਜੀ ਸ਼ੁਕਰੀਆ, ਸਤਿ ਸ਼੍ਰੀ ਅਕਾਲ ਗੁਰਪ੍ਰੀਤ।